ਗਿੱਲ ਸਾਹਿਬ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਗੰਢਾਂ ਸਰਕਾਰਾਂ ਨੇ ਕੁਝ ਇੰਨੀਆਂ ਕੁ ਤਿੱਖੀਆਂ ਮਾਰਤੀਆਂ ਜਾਂ ਡੂੰਘੀਆਂ ਮਾਰਤੀਆਂ ਕਹਿ ਦਈਏ, ਜਿਵੇਂ ਜਿਵੇਂ ਵੀ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਲੋਕ, ਉਹ ਹੋਰ ਡੂੰਘੀਆਂ ਹੋਈ ਜਾਂਦੀਆਂ ਨੇ, ਪਰ ਖੁੱਲ੍ਹਦੀਆਂ ਨਹੀਂ ਪਈਆਂ ਹੈਗੀਆਂ। ਤੁਸੀਂ ਅਜਿਹੀਆਂ ਕਿਹੜੀਆਂ ਗੰਢਾਂ ਵਾ ਸਰਕਾਰਾਂ ਦਿੱਤੀਆਂ ਜਿਹੜੀਆਂ ਖੋਲ੍ਹਣ ਜਾ ਰਹੇ ਹੋ, ਪਰ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਲੱਗੇ ਹੋਏ ਹੋ, ਪਰ ਹੱਲ ਤੁਹਾਡੇ ਕੋਲ ਨਹੀਂ ਹੋ ਰਿਹਾ ਉਹਦਾ?
ਦਿਹਾੜੀਦਾਰ ਵਿਚਾਰਾ ਸਵੇਰੇ ਦਿਹਾੜੀ ਜਾਂਦਾ, ਉਹ ਪੰਜ ਸੌ ਰੁਪਈਆ ਦਿਹਾੜੀ ਲੈਂਦਾ, ਉਹਨੇ ਆਣ ਕੇ ਉਹਦੇ ਚੋਂ ਆਟਾ ਲੈਣ ਦਾ, ਲੂਣ ਲੈਣ ਦਾ, ਦਾਲ ਲੈਣ ਦੀ, ਤੇ ਉਹਦਾ ਜਿਹੜਾ ਸ਼ਾਮ ਤੱਕ ਉਹ ਕੰਮ ਖਤਮ ਹੋ ਗਿਆ, ਸਵੇਰੇ ਫੇਰ ਕਮਾਉਣ ਚਲੇ ਗਿਆ। ਇਹ ਹਾਲਾਤ ਸਾਡੀਆਂ ਸਰਕਾਰਾਂ ਦੇ।
ਚਾਰ ਇੰਚੀ ਦਾ ਪਾਈਪ ਪਰਨਾਲੇ ਪਾ ਰਹੇ ਹੋ ਕਿ ਸੀਵਰੇਜ ਪਾ ਰਹੇ ਹੋ?
ਵੀ ਬਸਤੀ ਚੌਂਕ ਤੋਂ ਲੈ ਕੇ ਮੱਤੇਵਾੜੇ ਤੱਕ ਦਾ ਜਿਹੜਾ ਸੀਵਰੇਜ ਆ, ਉਹਦੀ ਪਲੈਨਿੰਗ ਹੁੰਦੀ ਤਾਂ ਅੱਜ ਇਹ ਸਾਡਾ ਹਾਲ ਨਾ ਹੁੰਦਾ।
ਪਾਣੀ ਦੀ ਵੀਡੀਓ ਲੋਕ ਬਣਾ ਬਣਾ ਕੇ ਪਾਉਂਦੇ ਆ, ਜਿੱਦਾਂ ਤੁਸੀਂ ਵੀ ਲਗਾਤਾਰ ਲਾਈਵ ਹੁੰਦੇ ਰਹਿੰਦੇ ਹੋ। ਇਹ ਬਿਮਾਰੀ ਫੈਲੀ ਕਿੱਥੋਂ ਆ, ਜੜ ਕਿੱਥੋਂ ਲੱਗੀ ਆ ਤੇ ਇਹਦਾ ਹੱਲ ਕੀ ਆ?
ਮੈਂ ਤਰਵੰਜਾ ਸਾਲ ਦੇ ਵਿੱਚ ਰਾਹੋਂ ਰੋਡ ਆ ਜਿਹੜਾ ਉਹ ਬਣਿਆ ਨਹੀਂ ਦੇਖਿਆ। ਉਹਨੂੰ ਰੋਡ ਨੂੰ ਬੰਦ ਕਰਾਉਣ ਲਈ ਅਕਾਲੀਆਂ ਨੇ ਸਭ ਤੋਂ ਵੱਧ ਜ਼ੋਰ ਲਾਇਆ ਵੀ ਇਹ ਰੋਡ ਨਾ ਬਣੇ, ਇਹ ਕਾਂਗਰਸ ਨੇ ਜ਼ੋਰ ਲਾਇਆ ਵੀ ਇਹ ਰੋਡ ਨਾ ਬਣੇ, ਆਮ ਆਦਮੀ ਪਾਰਟੀ ਮੌਕੇ ਦੀ ਸਰਕਾਰ ਸੀ, ਉਹਨਾਂ ਵੀ ਇਹੀ ਜ਼ੋਰ ਲਾਇਆ ਕਿ ਇਹ ਰੋਡ ਨਾ ਬਣੇ।
ਢਿੱਡ ਕੀ ਦੁਖਦਾ ਵਾ? ਜੇ ਲੋਕਾਂ ਦੀ ਸਹੂਲਤ ਲਈ ਕੋਈ ਕੰਮ ਹੁੰਦਾ, ਕਿਉਂ ਢਿੱਡ ਦੁਖਦਾ ਹੈ?
ਕ੍ਰੈਡਿਟ ਕ੍ਰੈਡਿਟ ਵਾਰ ਵੀ ਜੇ ਅਕਾਲੀ ਇਹ ਹੁਣ ਸਿਰਫ ਬਣ ਗਈ ਤਾਂ ਕ੍ਰੈਡਿਟ ਆਪ ਨੂੰ ਚੱਲ ਜਾਣਾ, ਦੂਜਾ ਕਹਿੰਦਾ ਕ੍ਰੈਡਿਟ ਮੈਂ ਲੈਣਾ ਵਾ, ਇਹਨੂੰ ਮੈਂ ਬਣਾਉਂਗਾ, ਤੀਜਾ ਕਹਿੰਦਾ ਕ੍ਰੈਡਿਟ ਮੈਂ ਲੈਣਾ, ਇਹਨੂੰ ਮੈਂ ਬਣਾਉਂਗਾ। ਉਹ ਚੌਦਾਂ ਪੰਚਾਇਤਾਂ ਦਾ ਸੀਵਰੇਜ ਜਿਹੜਾ ਚਾਰ ਇੰਚੀ ਤੇ ਛੇ ਇੰਚੀ ਪੈਪ ਪਾ ਕੇ ਸੀਵਰੇਜ ਪਾਇਆ, ਜਿੱਥੇ ਤੁਸੀਂ ਹੁਣ ਬੈਠੇ ਜੇ, ਇੱਥੇ ਵੀ ਬਾਹਰ ਗਲੀਆਂ 'ਚ ਚਾਰ ਚਾਰ ਇੰਚੀ ਪੈਪ ਪਾਏ। ਇਹ ਕੰਮ ਆ ਸ਼ਰਨਜੀਤ ਢਿੱਲੋਂ। ਆਪਣੀਆਂ ਵੋਟਾਂ ਲੈਣ ਦੀ ਖਾਤਰ ਉਹਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣਾ ਐਮਐਲਏ ਬਣਨ ਲਈ ਅੱਜ ਲੋਕਾਂ ਨੂੰ ਨਰਕ ਦੇ ਮੂੰਹ 'ਚ ਧੱਕ ਦਿੱਤਾ।
ਕਾਰਪੋਰੇਸ਼ਨਾਂ ਕਿੱਥੇ ਸੀਗੀਆਂ, ਪੰਚਾਇਤਾਂ ਕਿੱਥੇ ਸੀਗੀਆਂ, ਵਿਰੋਧ ਕਿਉਂ ਨਹੀਂ ਹੋਇਆ?
ਲੋਕਾਂ ਨੂੰ ਝੂਠੇ ਲਾਰੇ ਲਾਏ ਵੀ ਤੁਹਾਡਾ ਪਾਣੀ ਇੱਕ ਟੋਭੇ 'ਚ ਪਾਵਾਂਗੇ। ਮੈਂ ਤਾਂ ਉਦੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ।
ਗੱਲਾਂ ਤੁਹਾਨੂੰ ਕੌੜੀਆਂ ਲੱਗਣਗੀਆਂ ਮੇਰੀਆਂ। ਲੋਕ ਕਿਉਂ ਨਹੀਂ ਵਿਰੋਧ ਚਾਹੁੰਦੇ, ਲੋਕ ਕਿਉਂ ਨਹੀਂ ਧਰਨੇ ਲਾਉਂਦੇ? ਉਹ ਬੰਦੇ ਜਿਹੜੇ ਝੰਡੇ ਚੱਕ ਚੱਕ ਪਾਰਟੀਆਂ ਦੇ ਤੁਰਦੇ ਨੇ, ਉਹ ਵੀ ਇੱਥੇ ਰਹਿੰਦੇ ਨੇ। ਉਦੋਂ ਜਦੋਂ ਕਿਸੇ ਦੂਜੀ ਪਾਰਟੀ ਦੀ ਸਰਕਾਰ ਹੁੰਦੀ ਆ, ਉਦੋਂ ਇਹਨਾਂ ਨੂੰ ਰਾਜਨੀਤੀ ਯਾਦ ਆ ਜਾਂਦੀ ਆ। ਜਦੋਂ ਆਪਣੀ ਸਰਕਾਰ ਹੁੰਦੀ ਆ, ਮਾਮਲਾ ਤਾਂ ਜਿੱਥੇ ਤੇ ਜਿੱਥੇ ਆਪਾਂ ਕਹਿੰਦੇ ਪਰਨਾਲਾ ਤਾਂ ਉੱਥੇ ਦਾ ਉੱਤੇ ਹੀ ਆ। ਫਿਰ ਹੁਣ ਦਿਲਬਾਗ ਕਹਿੰਦੇ ਨੇ ਕੀ ਗੱਲ, ਠੇਕਾ ਹੀ ਲੈ ਲਿਆ ਸਾਰੇ ਕੰਮਾਂ ਦਾ।
ਇਹ ਲੋਕ ਕੀ ਕਰਦੇ ਆ, ਕੱਲ ਨੂੰ ਜਦੋਂ ਕੋਈ ਇੱਥੇ ਐਮਐਲਏ ਆ ਗਿਆ, ਇਹ ਪਤਾ ਨਹੀਂ ਉਹਦੀਆਂ ਚੱਪਲਾਂ ਚੱਟਣ ਕਿਉਂ ਤੁਰ ਪੈਂਦੇ ਆ। ਉਦੋਂ ਉਹਦੀਆਂ ਚੱਪਲਾਂ ਚੱਟਦੇ ਨੇ, ਉਹਦੇ ਮਗਰ ਮਗਰ ਤੁਰੇ ਫਿਰਦੇ ਨੇ, ਉਹਨੂੰ ਹਾਰ ਪਾਉਂਦੇ ਨੇ।
ਸਿਆਣੇ ਕਹਿੰਦੇ ਨੇ ਹੱਥਾਂ ਦੀਆਂ ਦਿੱਤੀਆਂ ਦੰਦਾਂ ਦੇ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਪਰ ਕਈ ਵਾਰ ਗੰਢਾਂ ਇੰਨੀਆਂ ਡੂੰਘੀਆਂ ਚਲੀਆਂ ਜਾਂਦੀਆਂ ਨੇ ਕਿ ਬੰਦਾ ਜ਼ੋਰ ਲਾਉਂਦਾ ਥੱਕ ਜਾਂਦਾ, ਜ਼ਿੰਦਗੀ ਮੁੱਕ ਜਾਂਦੀ ਨੇ, ਪਰ ਉਹ ਗੰਢਾਂ ਖੁੱਲ੍ਹਣ ਦਾ ਨਾਂ ਨਹੀਂ ਲੈਂਦੀਆਂ। ਅਜਿਹੀਆਂ ਹੀ ਕੁਝ ਗੰਢਾਂ ਲੁਧਿਆਣੇ ਦੇ ਰਾਹੋਂ ਰੋਡ ਦੇ ਉੱਤੇ ਵੱਜੀਆਂ ਨੇ, ਜਿਹੜੀਆਂ ਕਿ ਸਮੇਂ-ਸਮੇਂ ਦੀ ਸਰਕਾਰਾਂ ਸਿਰ ਮਾਰੀਆਂ ਗਈਆਂ ਨੇ, ਪਰ ਖੋਲ੍ਹਣ ਲਈ ਜਿਵੇਂ ਜਿਵੇਂ ਸਮਾਂ ਪੈਂਦਾ ਗਿਆ, ਸਰਕਾਰਾਂ ਬਦਲਦੀਆਂ ਗਈਆਂ, ਉਹ ਗੰਢਾਂ ਹੋਰ ਹੀ ਡੂੰਘੀਆਂ ਹੁੰਦੀਆਂ ਗਈਆਂ। ਹਰ ਸਰਕਾਰ ਨੇ ਜ਼ੋਰ ਲਾਇਆ ਸੀ ਗੰਢਾਂ ਖੋਲ੍ਹਣ ਦਾ। ਪਹਿਲਾਂ ਤਾਂ ਸੜਕ ਬਣਾਉਣ ਦੇ ਮੁੱਦਿਆਂ ਨੂੰ ਲੈ ਕੇ ਇਸ਼ੂ ਚੱਲਦਾ ਰਿਹਾ ਕਾਫੀ ਲੰਬਾ ਸਮਾਂ, ਪਹਿਲਾਂ ਸੜਕ ਬਣਾਈ ਜਾਵੇ, ਸੜਕ ਨਹੀਂ ਬਣਨ ਦਾ ਨਾਂ ਲਿਆ। ਜਦੋਂ ਸੜਕ ਬਣ ਗਈ ਤਾਂ ਉਹਦੇ ਦਿੱਕਤਾਂ ਪਰੇਸ਼ਾਨੀਆਂ ਆ ਗਈਆਂ। ਅਜਿਹੀਆਂ ਗੰਢਾਂ ਦੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਸੂਬਾ ਪ੍ਰਧਾਨ ਨੇ ਸਰਦਾਰ ਦਿਲਬਾਗ ਸਿੰਘ ਗਿੱਲ, ਮੇਰੇ ਨਾਲ ਮੌਜੂਦ ਨੇ ਉਚੇਚੇ ਤੌਰ ਤੇ। ਗਿੱਲ ਸਾਹਿਬ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਵਾਂ ਕਿ ਗੰਢਾਂ ਸਰਕਾਰਾਂ ਨੇ ਕੁਝ ਇੰਨੀਆਂ ਕੁ ਤਿੱਖੀਆਂ ਮਾਰਤੀਆਂ ਜਾਂ ਡੂੰਘੀਆਂ ਮਾਰਤੀਆਂ ਕਹਿ ਦਈਏ, ਜਿਵੇਂ ਜਿਵੇਂ ਵੀ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਲੋਕ, ਉਹ ਹੋਰ ਡੂੰਘੀਆਂ ਹੋਈ ਜਾਂਦੀਆਂ ਨੇ, ਪਰ ਖੁੱਲ੍ਹਦੀਆਂ ਨਹੀਂ ਪਈਆਂ ਹੈਗੀਆਂ। ਤੁਸੀਂ ਅਜਿਹੀਆਂ ਕਿਹੜੀਆਂ ਗੰਢਾਂ ਵਾਂ ਸਰਕਾਰਾਂ ਦਿੱਤੀਆਂ ਜਿਹੜੀਆਂ ਖੋਲ੍ਹਣ ਜਾ ਰਹੇ ਹੋ, ਪਰ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਲੱਗੇ ਹੋਏ ਹੋ, ਪਰ ਹੱਲ ਤੁਹਾਡੇ ਤੋਂ ਵੀ ਨਹੀਂ ਹੋ ਰਿਹਾ ਉਹਦਾ?
ਜੋਤੀ ਜੀ, ਸਾਡੀ ਜਿਹੜਾ ਪ੍ਰਸ਼ਾਸਨ ਜਾਂ ਸਾਡੀਆਂ ਸਰਕਾਰਾਂ ਨੇ ਨਾ, ਇੱਕ ਬਦਕਿਸਮਤੀ ਆ। ਸਾਡੀਆਂ ਸਰਕਾਰਾਂ ਦਾ ਦਿਹਾੜੀਦਾਰ ਵਾਲਾ ਕੰਮ ਆ। ਦਿਹਾੜੀਦਾਰ ਵਿਚਾਰਾ ਸਵੇਰੇ ਦਿਹਾੜੀ ਜਾਂਦਾ, ਉਹ ਪੰਜ ਸੌ ਰੁਪਈਆ ਦਿਹਾੜੀ ਲੈਂਦਾ, ਉਹਨੇ ਆਣ ਕੇ ਉਹਦੇ ਚੋਂ ਆਟਾ ਲੈਣ ਦਾ, ਲੂਣ ਲੈਣ ਦਾ, ਦਾਲ ਲੈਣ ਦੀ, ਅਤੇ ਉਹਦਾ ਜਿਹੜਾ ਸ਼ਾਮ ਤੱਕ ਉਹ ਕੰਮ ਖਤਮ ਹੋ ਗਿਆ, ਸਵੇਰੇ ਫੇਰ ਕਮਾਉਣ ਚਲੇ ਗਿਆ। ਇਹ ਹਾਲਾਤ ਸਾਡੀਆਂ ਸਰਕਾਰਾਂ ਦੇ ਨੇ। ਜੇ ਕਲੋਨੀ ਇੱਕ ਬਣ ਗਈ ਬਸਤੀ ਦੇ ਕੋਲੇ, ਉਹਨੂੰ ਇੱਕ ਚਾਰ ਇੰਚੀ ਛੇ ਇੰਚੀ ਦਾ ਪੈਪ ਪਾ ਕੇ ਸੀਵਰੇਜ ਪਾ ਲਿਆ, ਉਹ ਤੋਂ ਅਗਲੀ ਕਲੋਨੀ ਬਣ ਗਈ, ਫਿਰ ਉਹਨੂੰ ਉਹਦੇ ਨਾਲ ਜੋੜਤਾ, ਫਿਰ ਉਹ ਤੋਂ ਅਗਲੀ ਕਲੋਨੀ ਬਣ ਗਈ, ਫਿਰ ਉਹਨੂੰ ਉਹਦੇ ਨਾਲ ਜੋੜਤਾ।
ਸਰਪੰਚ ਸਾਹਿਬ, ਚਾਰ ਇੰਚੀ ਦਾ ਪੈਪ ਪਰਨਾਲੇ ਪਾ ਰਹੇ ਹੋ ਕਿ ਸੀਵਰੇਜ ਪਾ ਰਹੇ ਹੋ?
ਮੈਂ ਉਹੀ ਗੱਲ ਕਰਦਾ ਹਾਂ, ਜੇ ਸਰਕਾਰ ਦੀ ਪਲੈਨਿੰਗ ਇਹ ਹੋਵੇ ਵੀ ਬਸਤੀ ਚੌਂਕ ਤੋਂ ਲੈ ਕੇ ਮੱਤੇਵਾੜੇ ਤੱਕ ਦਾ ਜਿਹੜਾ ਸੀਵਰੇਜ ਆ ਉਹਦੀ ਪਲੈਨਿੰਗ ਹੁੰਦੀ ਤਾਂ ਅੱਜ ਇਹ ਸਾਡਾ ਹਾਲ ਨਾ ਹੁੰਦਾ।
ਅੱਛਾ, ਇਹ ਮਾਮਲਾ ਹੋਂਦ 'ਚ ਕਿੱਦਾਂ ਆਇਆ, ਦਿੱਕਤ ਕੀ ਹੈ? ਇੱਕ ਵਾਰੀ ਸਾਰੇ ਮਾਮਲੇ ਤੇ ਜਿਹੜੇ ਲੋਕ ਤੁਹਾਨੂੰ Desh Duniya ਦੇ ਚੈਨਲ ਦੇ ਰਾਹੀਂ ਦੇਖ ਰਹੇ ਨੇ, ਇੱਕ ਵਾਰੀ ਲੋਕਾਂ ਨੂੰ ਮਾਮਲਾ ਸਮਝਾ ਦਿਓ, ਕਿਉਂਕਿ ਲੋਕੀ ਲੰਘਦੇ ਬਹੁਤ ਨੇ ਇੱਥੋਂ ਦੁਨੀਆ, ਪਾਣੀ ਦੀ ਵੀਡੀਓ ਲੋਕ ਬਣਾ ਬਣਾ ਕੇ ਪਾਉਂਦੇ ਆ, ਜਿੱਦਾਂ ਤੁਸੀਂ ਵੀ ਲਗਾਤਾਰ ਲਾਈਵ ਹੁੰਦੇ ਰਹਿੰਦੇ ਹੋ। ਇਹ ਬਿਮਾਰੀ ਫੈਲੀ ਕਿੱਥੋਂ ਆ, ਜੜ੍ਹ ਕਿੱਥੋਂ ਲੱਗੀ ਆ ਤੇ ਇਹਦਾ ਹੱਲ ਕੀ ਆ?
ਤਰਵੰਜਾ ਸਾਲਾਂ ਦੀ ਉਮਰ ਹੋ ਗਈ ਹੈ ਜੀ। ਮੈਂ ਤਰਵੰਜਾ ਸਾਲ ਦੇ ਵਿੱਚ ਰਾਹੋਂ ਰੋਡ ਆ ਜਿਹੜਾ ਉਹ ਬਣਿਆ ਨਹੀਂ ਦੇਖਿਆ। ਉਹਦਾ ਕਾਰਨ ਕੀ? ਜੇ ਅਗਲਾ ਹਿੱਸਾ ਬਣ ਗਿਆ ਤਾਂ ਪਿਛਲਾ ਟੁੱਟ ਗਿਆ, ਜੇ ਪਿਛਲਾ ਬਣ ਗਿਆ ਤਾਂ ਅਗਲਾ ਟੁੱਟ ਗਿਆ। ਹੁਣ ਤੁਹਾਡੇ ਸਾਹਮਣੇ ਅਸੀਂ ਮਿਹਰਬਾਨ ਤੋਂ ਅਗਲਾ ਹਿੱਸਾ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਨਹੀਂ ਬਣ ਰਿਹਾ ਸੀ, ਉਹਨੂੰ ਅਸੀਂ ਟੂਲ ਪਲਾਜ਼ਾ ਫ੍ਰੀ ਕਰ, ਕਦੀ ਡੀਸੀ ਦਫ਼ਤਰ ਬੰਦ ਕਰ, ਕਦੀ ਡੀਸੀ ਦਫ਼ਤਰ ਅੱਗੇ ਧਰਨਾ ਦੇ, ਕਦੀ ਰੋਡ 'ਤੇ ਧਰਨਾ ਦੇ ਕਰ ਕਤਰ ਕੇ ਲੋਕ ਜਿਹੜੇ ਪਿੰਡਾਂ ਦੇ ਨਾਲ ਲੱਗੇ, ਨਾਲ ਸਾਡੀ ਜਥੇਬੰਦੀ ਲੱਗੀ, ਤਾਂ ਅਸੀਂ ਉਹ ਰੋਡ ਬਣਵਾਇਆ ਸੰਘਰਸ਼ ਕਰਕੇ। ਉਹਨੂੰ ਰੋਡ ਨੂੰ ਬੰਦ ਕਰਾਉਣ ਲਈ ਅਕਾਲੀਆਂ ਨੇ ਸਭ ਤੋਂ ਵੱਧ ਜ਼ੋਰ ਲਾਇਆ ਵੀ ਇਹ ਰੋਡ ਨਾ ਬਣੇ।
ਇਹ ਕਾਂਗਰਸ ਨੇ ਜ਼ੋਰ ਲਾਇਆ ਵੀ ਇਹ ਰੋਡ ਨਾ ਬਣੇ। ਆਮ ਆਦਮੀ ਪਾਰਟੀ ਮੌਕੇ ਦੀ ਸਰਕਾਰ ਸੀ, ਉਹਨਾਂ ਵੀ ਇਹੀ ਜ਼ੋਰ ਲਾਇਆ ਕਿ ਇਹ ਰੋਡ ਨਾ ਬਣੇ।
ਢਿੱਡ ਕੀ ਦੁਖਦਾ ਵਾ? ਜੇ ਲੋਕਾਂ ਦੀ ਸਹੂਲਤ ਲਈ ਕੋਈ ਕੰਮ ਹੁੰਦਾ, ਕਿਉਂ ਢਿੱਡ ਦੁਖਦਾ ਆ?
ਕ੍ਰੈਡਿਟ ਕ੍ਰੈਡਿਟ ਵਾਰ ਵੀ ਜੇ ਅਕਾਲੀ ਇਹ ਹੁਣ ਸਰ ਬਣ ਗਈ ਤਾਂ ਕ੍ਰੈਡਿਟ ਆਪ ਨੂੰ ਚੱਲ ਜਾਣਾ, ਦੂਜਾ ਕਹਿੰਦਾ ਕ੍ਰੈਡਿਟ ਮੈਂ ਲੈਣਾ ਵਾ, ਇਹਨੂੰ ਮੈਂ ਬਣਾਉਂਗਾ, ਤੀਜਾ ਕਹਿੰਦਾ ਕ੍ਰੈਡਿਟ ਮੈਂ ਲੈਣਾ, ਇਹਨੂੰ ਮੈਂ ਬਣਾਉਂਗਾ।
ਲੋਕ ਭਾਵੇਂ ਟੱਠੇ ਖੂਹ 'ਚ ਜਾਣ।
ਮੈਂ ਕਹਿੰਦਾ ਜੀ ਲੋਕਾਂ ਦੇ ਇੱਕੀ ਇੱਕੀ ਸਾਲ ਦੇ ਨੌਜਵਾਨ ਮੁੰਡੇ ਜਿਹੜੇ ਐਕਸੀਡੈਂਟਾਂ 'ਚ ਮਾਰੇ ਗਏ, ਟਿੱਪਰਾਂ ਥੱਲੇ ਆਏ ਨੇ, ਲੋਕਾਂ ਦੇ ਘਰ ਉੱਜੜ ਗਏ, ਪਰ ਇਹਨਾਂ ਨੂੰ ਆਪਣੀ ਕ੍ਰੈਡਿਟ ਵਾਰ ਆ ਜਿਹੜੀ ਉਹ ਉਹ ਨਹੀਂ ਉਹ ਦਿਖਦੀ ਆ। ਲੋਕਾਂ ਦੇ ਜਵਾਨ ਪੁੱਤ ਮਰਦੇ ਨਹੀਂ ਸੀ ਦਿਖਦੇ।
ਦੂਜੀ ਰਾਜਨੀਤੀ ਹੈ ਇਹਦੇ ਪਿੱਛੇ।
ਮੈਂ ਕਹਿੰਦਾ ਜੀ ਘਟੀਆ ਰਾਜਨੀਤੀ ਆ ਇਹ, ਜਿੰਨੀ ਕਿ ਇਹ ਘਟੀਆ ਰਾਜਨੀਤੀ ਸਾਡੇ ਨੇਤਾ ਕਰਦੇ ਨਾ ਇੱਥੇ ਤੇ, ਇਹ ਤੇ ਸਾਰਿਆਂ ਨੂੰ ਇੱਕ ਵਾਰੀ ਗੋਲੀ ਉਹ ਮਾਰ ਦੇਣੀ ਚਾਹੀਦੀ ਆ।
ਅੱਛਾ, ਹੁਣ ਤੁਸੀਂ ਜਿਹੜਾ ਮੁੱਦਾ ਚੱਕਿਆ ਵਾ, ਤੁਸੀਂ ਸਾਲ ਦੇ ਵਿੱਚ ਮੈਨੂੰ ਲੱਗਦਾ ਬਰਸਾਤੀ ਮੌਸਮ ਤਾਂ ਪੰਜਾਬ ਦੇ ਵਿੱਚ ਖਰੇ ਕਹਿੰਦੇ ਇੱਕ ਮਹੀਨੇ ਰਹਿ ਗਿਆ ਸਾਲ ਦੇ ਵਿੱਚ, ਉਹਦੇ 'ਚ ਵੀ ਦਸ ਜਾਂ ਬਾਰਾਂ ਹੀ ਮੀਂਹ ਪੈਂਦੇ ਨੇ, ਤੇ ਜਦੋਂ ਮੀਂਹ ਪੈ ਜਾਂਦੇ ਤਾਂ ਰਾਹੋਂ ਰੋਡ ਤੇ ਕਿਸ਼ਤੀਆਂ ਲੱਗ ਜਾਂਦੀਆਂ ਨੇ। ਤੇ ਮੈਂ ਕਦੇ ਸੁਣਦਾ ਹੁੰਦਾ ਸੀਗਾ ਕਿ ਵੱਡੇ ਵੱਡੇ ਲੀਡਰ ਬਿਆਨ ਦਿੰਦੇ ਸੀਗੇ ਕਿ ਰਾਹੋਂ ਰੋਡ ਨੂੰ ਤਾਂ ਸਵਿਟਜ਼ਰਲੈਂਡ ਬਣਾ ਦਿਆਂਗੇ, ਇਹੋ ਜਿਹਾ ਰੋਡ ਬਣਾ ਦਿਆਂਗੇ, ਲੁਧਿਆਣੇ ਦਾ ਸਮਾਰਟ ਸਿਟੀ ਪੌਸ਼ ਏਰੀਆ ਨੂੰ ਵੀ ਫੇਲ ਕਰੂਗਾ। ਤੇ ਜਦੋਂ ਮੀਂਹ ਪੈ ਜਾਂਦਾ ਹਾਲਾਤ ਤਾਂ ਤੁਸੀਂ ਉਹ 'ਚ ਲਗਾਤਾਰ ਦਿਖਾਈ ਦਿੰਦੇ ਹੋ, ਉਹ ਲੋਕ ਭਲੀ ਭਾਂਤੀ ਜਾਣੂ ਨੇ।
ਦੇਖੋ ਜੀ, ਰਾਹੋਂ ਰੋਡ ਦੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ, ਦਿਹਾੜੀਦਾਰਾਂ ਵਾਲੀ ਗੱਲ ਕਿਉਂ ਕੀਤੀ ਆ ਵੀ ਜੇ ਅਗਰ ਸਰਕਾਰ ਦਾ ਕੋਈ ਪਲਾਨ ਹੋਵੇ ਵੀ ਅਸੀਂ ਪਲਾਨ ਦੇ ਨਾਲ ਇੱਥੋਂ ਤੱਕ ਅਸੀਂ ਸੀਵਰੇਜ ਪਾਉਣਾ। ਹੁਣ ਕੀ ਆ, ਸੀਵਰੇਜ ਪੈਂਦਾ ਪੈਂਦਾ ਇੱਥੋਂ ਤੱਕ ਆ ਗਿਆ ਚੁੰਗੀ ਤੱਕ, ਚੁੰਗੀ ਤੋਂ ਅਗਲੇ ਬੰਨੇ ਆ ਗਈਆਂ ਚੌਦਾਂ ਪੰਚਾਇਤਾਂ ਜਿਹੜੀਆਂ ਕਿ ਪਿੰਡਾਂ ਦੇ ਨਾਲ ਲੱਗਦੀਆਂ ਨੇ। ਉਹ ਚੌਦਾਂ ਪੰਚਾਇਤਾਂ ਦਾ ਸੀਵਰੇਜ ਜਿਹੜਾ ਚਾਰ ਇੰਚੀ ਤੇ ਛੇ ਇੰਚੀ ਪੈਪ ਪਾ ਕੇ ਸੀਵਰੇਜ ਪਾਇਆ, ਜਿੱਥੇ ਤੁਸੀਂ ਹੁਣ ਬੈਠੇ ਜੇ, ਇੱਥੇ ਵੀ ਬਾਹਰ ਗਲੀਆਂ 'ਚ ਚਾਰ ਚਾਰ ਇੰਚੀ ਪੈਪ ਪਾਏ ਆ। ਇਹ ਕੰਮ ਆ ਸ਼ਰਨਜੀਤ ਢਿੱਲੋਂ ਦੇ। ਆਪਣੀਆਂ ਵੋਟਾਂ ਲੈਣ ਦੀ ਖਾਤਰ ਉਹਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣਾ ਐਮ ਐਲ ਏ ਬਣਨ ਲਈ ਅੱਜ ਲੋਕਾਂ ਨੂੰ ਨਰਕ ਦੇ ਮੂੰਹ 'ਚ ਧੱਕ ਦਿੱਤਾ।
ਪ੍ਰਸ਼ਾਸਨ ਕਿੱਥੇ ਸੀ ਉਦੋਂ? ਕਾਰਪੋਰੇਸ਼ਨਾਂ ਕਿੱਥੇ ਸੀਗੀਆਂ? ਪੰਚਾਇਤਾਂ ਕਿੱਥੇ ਸੀਗੀਆਂ? ਵਿਰੋਧ ਕਿਉਂ ਨਹੀਂ ਹੋਇਆ ਫਿਰ?
ਲੋਕਾਂ ਨੂੰ ਝੂਠੇ ਲਾਰੇ ਲਾਏ ਵੀ ਤੁਹਾਡਾ ਪਾਣੀ ਇੱਕ ਟੋਭੇ 'ਚ ਪਾਵਾਂਗੇ। ਮੈਂ ਤਾਂ ਉਦੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਵੀ ਟੋਭਾ ਤੇ ਕਿਤੇ ਨੇੜੇ ਤੇੜੇ ਨਹੀਂ ਹੈਗਾ, ਕਿਹੜੇ ਟੋਭੇ 'ਚ ਪਾਉਂਗੇ? ਬਾਜੜੇ ਪਾਵਾਂਗੇ। ਬਾਜੜੇ ਕਿਹੜੇ ਰਾਹੇ ਪੈਪ ਲੰਘਾ ਕੇ ਲਿਜਾਓਗੇ? ਮੂਹਰੇ ਕਾਰਪੋਰੇਸ਼ਨ ਪੈਂਦੀ ਆ। ਬਾਇੜੇ ਨੂੰ ਬਾਇੜੇ ਨੂੰ ਤਾਂ ਕੋਈ ਰਾਹ ਹੀ ਨਹੀਂ ਜਾਂਦਾ ਸਿੱਧਾ, ਜਿਹੜਾ ਜਾਂਦਾ ਉਹ ਕਾਰਪੋਰੇਸ਼ਨ ਦੇ ਵਿੱਚ ਦੀ ਹੋ ਕੇ ਜਾਂਦਾ। ਲੋਕਾਂ ਦੇ ਸਮਝ ਨਹੀਂ ਆਈ। ਮੈਨੂੰ ਚੱਕ ਕੇ, ਵੀਹ ਮਈ ਦੀ ਗੱਲ ਆ, ਮੈਨੂੰ ਸਵੇਰੇ ਪੁਲਿਸ ਘਰੋਂ ਚੱਕ ਕੇ ਲੈ ਕੇ ਗਈ। ਉੱਦਣ ਵਰਲਡ ਬੈਂਕ ਵਾਲਿਆਂ ਨੇ ਆਉਣਾ ਸੀ ਇਹ ਸੀਵਰੇਜ ਪਾਸ ਕਰਨ ਲਈ। ਮੈਂ ਇਹੀ ਗੱਲ ਉਹਨਾਂ ਨੂੰ ਸਮਝਾਉਣੀ ਸੀ ਵੀ ਜਿਹੜਾ ਇਹ ਸੀਵਰੇਜ ਆ ਇਹ ਪਿੰਡਾਂ ਦਾ ਵਾ, ਜਿੱਥੇ ਬਹੁਤ ਘੱਟ ਆਬਾਦੀ ਆ, ਇੱਥੇ ਆਬਾਦੀ ਬਹੁਤ ਜ਼ਿਆਦਾ ਵਾ, ਇੱਥੇ ਸੀਵਰੇਜ ਕਾਮਯਾਬ ਨਹੀਂ ਹੋਣਾ। ਪਰ ਮੈਨੂੰ ਪਹਿਲਾਂ ਮਿਹਰਬਾਨ ਥਾਣੇ ਲਿਜਾਇਆ ਗਿਆ, ਥਾਣੇ ਤੋਂ ਬਾਅਦ ਮੈਨੂੰ ਮੱਤੇ ਵਾਲੇ ਚੌਂਕੀ ਲਿਜਾ ਕੇ ਧਮਕੀ ਦਿੱਤੀ ਗਈ ਵੀ ਜੇ ਤੂੰ ਬੋਲਿਆ ਅੱਜ ਤਾਂ ਤੇਰੇ ਤੇ ਚਿੱਟਾ ਪਾ ਦਿਆਂਗੇ ਅਸੀਂ।
ਵਜ੍ਹਾ ਕੀ ਸੀਗੀ? ਸਰਪੰਚ ਜੇ ਚੰਗੀਆਂ ਗੱਲਾਂ ਸਰਕਾਰ ਦੇ ਮੂਹਰੇ ਰੱਖਦਾ, ਵਰਲਡ ਬੈਂਕ ਦੀ ਗੱਲ ਕਰਦੇ ਹੋ, ਤਾਂ ਹੋ ਸਕਦਾ ਇਹ ਪਹਿਲਾਂ ਹੀ ਪਲੈਨਿੰਗ ਨਾਲ ਕੰਮ ਹੋ ਜਾਂਦੇ।
ਬਿਲਕੁਲ ਜੀ, ਪਲੈਨਿੰਗ ਨਾਲ ਹੋਣਾ ਸੀ। ਉਹ ਜਿਹੜੇ ਅਫਸਰ ਆਏ ਸੀ ਉਹ ਐਡੇ ਉਹ ਨਹੀਂ ਸੀ ਹੈਗੇ ਵੀ ਉਹ ਕੰਮ ਛੱਡ ਕੇ ਚੱਲ ਜਾਂਦੇ। ਉਹ ਇਸ ਕੰਮ ਨੂੰ ਬੜੇ ਤਰੀਕੇ ਨਾਲ ਕਰਾਉਂਦੇ, ਜਿਹੜਾ ਕਿ ਅੱਜ ਸਾਡੇ ਤੋਂ ਜਿਹੜੀਆਂ ਮੂੰਹ ਦੀਆਂ ਦਿੱਤੀਆਂ ਗੰਢਾਂ, ਜਿਹੜੀਆਂ ਕਿ ਆਪ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹ ਰਹੇ ਆ, ਉਹ ਖੋਲ੍ਹਣੀਆਂ ਨਾ ਸਾਨੂੰ ਪੈਂਦੀਆਂ, ਉਹਦੀ ਪਲੈਨਿੰਗ ਹੁੰਦੀ। ਇੱਥੇ ਕੋਈ ਪਲੈਨਿੰਗ ਨਹੀਂ ਕੀਤੀ ਗਈ। ਪੰਦਰਾਂ ਦਿਨਾਂ 'ਚ ਸੀਵਰੇਜ ਪਾਇਆ ਗਿਆ, ਪੰਦਰਾਂ ਦਿਨਾਂ 'ਚ ਸੀਵਰੇਜ ਪਾ ਕੇ ਮਗਰੋਂ ਇਹ ਜੋੜਿਆ ਨਹੀਂ ਜਾਂਦਾ ਮੂਹਰੇ, ਸੀਵਰੇਜ ਚਾਲੂ ਕਰਾਤਾ।
ਲੱਗਦਾ ਸਰ ਸਰਪੰਚ ਸਾਹਿਬ, ਫਿਰ ਜਿੱਦਾਂ ਤੁਸੀਂ ਦੱਸ ਰਹੇ ਹੋ, ਜਿੱਦਾਂ ਦੇ ਹੁਣ ਵੀ ਇਹਦੇ ਹਾਲਾਤ ਨੇ, ਇਹ ਤਾਂ ਫਿਰ ਫਾਰਮੈਲਿਟੀ ਪੂਰੀ ਕੀਤੀ ਹੈ।
ਬਿਲਕੁਲ ਫਾਰਮੈਲਿਟੀ, ਮਰਿਆ ਸੱਪ ਸਾਡੇ ਗਲ 'ਚ ਪਾਤਾ। ਨਾ ਤੇ ਪੱਟ ਹੋਣਾ, ਨਾ ਇਹ ਦੁਬਾਰੇ ਪੈਣਾ, ਨਾ ਸਾਨੂੰ ਸਰਕਾਰਾਂ ਨੇ ਪੈਸਾ ਦੇਣਾ। ਲੋਕ ਇੱਥੇ ਘਰ ਵੇਚਣ ਲਈ ਮਜਬੂਰ ਹੋਏ ਆ। ਤੁਸੀਂ ਰਾਹੋਂ ਰੋਡ ਦੀ ਗੱਲ ਕਰਦੇ ਆ, ਰਾਹੋਂ ਰੋਡ ਬਣਿਆ, ਥੱਲੇ ਸੀਵਰੇਜ ਪੈ ਗਿਆ ਅਕਾਲੀ ਸਰਕਾਰ ਵੇਲੇ, ਤੇ ਜਿਹੜੀ ਉਹ ਸੜਕ ਵਾ ਸੀਮੈਂਟਡ ਬਣਾਤੀ, ਚਲੋ ਉਹਦਾ ਕਰਕੇ ਥੋੜ੍ਹਾ ਜਿਹਾ ਬਚਾਅ ਰਹਿ ਗਿਆ। ਜੇ ਸੜਕ ਹੁੰਦੀ ਲੁੱਕ ਵਾਲੀ ਤਾਂ ਇਹ ਇੱਥੇ ਬੜਾ ਬੜੇ ਤਕੜੇ ਹਾਦਸੇ ਹੋਣੇ ਸੀਗੇ। ਹੁਣ ਵੀ ਉਹ 'ਚ ਕੀ ਹੁੰਦਾ, ਅੱਜ ਤੁਸੀਂ ਰਾਹੋਂ ਰੋਡ ਸ਼ੁਰੂ ਤੋਂ ਤੁਰ ਲਓ, ਮੇਰਾ ਖਿਆਲ ਵੀਹ ਕੁ ਹੌਦੀਆਂ ਜਿਨ੍ਹਾਂ ਦੇ ਢੱਕਣ ਟੁੱਟੇ ਆ।
ਜੋਧੇਵਾਲ ਬਸਤੀ ਤੋਂ ਗੱਲ ਕਰ ਰਹੇ ਹੋ?
ਹਾਂ, ਮੈਂ ਜੋਧੇਵਾਲ ਬਸਤੀ ਤੋਂ ਚੁੰਗੀ ਤੱਕ ਦੀ ਗੱਲ ਕਰਦਾ। ਔਰ ਉਹ ਜਿਹੜੇ ਹੌਦੀਆਂ ਦੇ ਢੱਕਣ ਆ, ਉਹ ਉਹਨਾਂ ਦਾ ਹਾਲਾਤ ਕੀ ਨੇ? ਆ ਸਰਵਣ ਪਾਰਕ ਦੇ ਮੂਹਰੇ ਇੱਕ ਢੱਕਣ ਵਾ, ਉਹਦੇ ਥੋੜ੍ਹੇ ਅੱਗੇ ਆ ਕੇ ਇੱਕ ਢੱਕਣ ਆ। ਇੱਥੇ ਨਾ ਉਹ ਜਦੋਂ ਟੁੱਟ ਜਾਂਦਾ ਤਾਂ ਇੱਕ ਟਰਾਲੀ ਹਰੇ ਜਿਹੇ ਰੰਗ ਦੀ ਲਿਆ ਕੇ ਇੱਧਰ ਲਾ ਦਿੰਦੇ, ਇੱਕ ਇੱਧਰ ਲਾ ਦਿੰਦੇ ਆ ਕਾਰਪੋਰੇਸ਼ਨ ਵਾਲੇ। ਉਹਨੂੰ ਨਾ ਵੀਹ ਕੁ ਪੱਚੀ ਦਿਨ ਉਹ ਟਰਾਲੀ ਐਂ ਲੱਗੀ ਰਹਿੰਦੀ ਆ, ਫਿਰ ਵੀਹ ਪੱਚੀ ਦਿਨਾਂ ਬਾਅਦ ਉਹਨੂੰ ਪੱਟਦੇ ਖੋਲ੍ਹਦੇ ਆ, ਵੀਹ ਪੱਚੀ ਦਿਨ ਉਹਨੂੰ ਬਣਾਉਂਦੇ ਲਾਉਂਦੇ ਆ, ਫਿਰ ਉਹ ਸੁੱਕਣ ਲਈ ਦਸ ਪੰਦਰਾਂ ਦਿਨ, ਯਾਨੀ ਕਿ ਲੋਕਾਂ ਨੂੰ ਉਹ ਟਰਾਲੀਆਂ ਵੀ ਮੁਸੀਬਤ ਦਾ ਕੰਮ ਕਰਦੀਆਂ ਨੇ, ਕਿਉਂਕਿ ਟਰੈਫਿਕ ਆ ਜਿਹੜੀ ਉਹ ਹਾਲ ਬੁਰਾ ਹੁੰਦਾ।
ਮਤਲਬ ਟ੍ਰੈਫਿਕ ਦੀ ਤਾਂ ਖੈਰ ਆ, ਹਾਦਸੇ ਵੀ ਹੋ ਸਕਦੇ ਰਾਤ ਨੂੰ ਉਹਦੇ ਨਾਲ।
ਅੱਛਾ, ਹੋਇਆ ਜੀ ਹਾਦਸੇ, ਮੁੰਡੇ ਮਰਿਆ, ਮੁੰਡਾ ਮਰਿਆ ਜੀ ਟਰਾਲੀ ਦੇ ਵਿੱਚ ਵੱਜ ਕੇ ਮੋਟਰਸਾਈਕਲ ਤੋਂ।
ਅੱਛਾ, ਹਾਦਸੇ ਵੀ ਹੋਏ ਨੇ। ਅੱਛਾ, ਸ਼ਰਮ ਨਹੀਂ ਹੈਗੀ ਫਿਰ ਵੀ।
ਸ਼ਰਮ ਕੋਈ ਨਹੀਂ ਹੈਗੀ ਇਹਨਾਂ ਨੂੰ। ਅੱਛਾ, ਉਹ ਜਦੋਂ ਉਹਨੂੰ ਟਰੈ- ਪਕਾ ਕੇ ਪੂਰਾ ਉਹਨੂੰ ਪਾਸੇ ਕਰਦੇ ਆ, ਉਹ ਵੱਧ ਤੋਂ ਵੱਧ ਚੌਵੀ ਘੰਟੇ ਕੱਢਣ ਤੋਂ ਬਾਅਦ 'ਚੋਂ ਫੇਰ ਟੁੱਟ ਜਾਂਦਾ।
ਮਟੀਰੀਅਲ ਉਦਾਂ ਦਾ ਲਾਇਆ ਹੁੰਦਾ।
ਮੈਂ ਕਹਿੰਦਾ ਜੀ ਉਹ 'ਚ ਨਿਰੀ ਮਿੱਟੀ ਪਾਉਣ ਡਏ ਆ, ਉਹਦੀ ਕੋਈ ਸ਼ਿਕਾਇਤ ਸੁਣਨ ਵਾਲਾ ਨਹੀਂ, ਉਹਦੀ ਕੋਈ ਜਾਂਚ ਕਰਨ ਵਾਲਾ ਨਹੀਂ। ਮੇਰਾ ਖਿਆਲ ਸਾਲ ਦੇ ਵਿੱਚ ਉਹ ਵੀਹ ਕੁ ਵਾਰਾਂ 'ਤੇ ਉਹ ਜਿਹੜਾ ਢੱਕਣ ਨੇ ਉਹ ਬਣਦੇ ਨੇ। ਔਰ ਹੁਣ ਇੱਕ ਹੋਰ ਕੰਮ ਕਰਤਾ ਇਹਨਾਂ ਕੋਲ, ਹੋਰ ਤਾਂ ਕੋਈ ਹੱਲ ਨਹੀਂ ਹੋਇਆ, ਜਿੱਥੇ ਉਹ ਸੀਵਰੇਜ ਦੇ ਢੱਕਣ ਸੀ ਉਹਨੇ ਨਹੀਂ ਥਾਂ ਇਹਨਾਂ ਨੇ ਸੜਕ ਨਾਲੋਂ ਉੱਚੀ ਚੱਕ ਦਿੱਤੀ। ਹੁਣ ਜਿਹੜਾ ਪਾਣੀ ਆ, ਜਿਹੜਾ ਸੜਕ ਦੇ ਵਿੱਚ ਪਾਣੀ ਖੜਾ, ਉਹਦੇ ਤੇ ਨਿਕਲਣ ਦੇ ਰਸਤੇ ਬੰਦ ਹੋ ਗਏ, ਕਿਉਂਕਿ ਉਹਨਾਂ ਨੇ ਸੀਵਰੇਜ ਦੇ ਵਿੱਚ ਤੇ ਜਾਣਾ ਪਾਣੀ ਨੇ, ਤੇ ਉਹ ਹੁਣ ਜਿਹੜਾ ਢੱਕਣ ਵਾਲੀ ਜਗ੍ਹਾ ਉਹ ਉੱਚੀ ਕਰਤੀ, ਤੇ ਹੁਣ ਬਾਕੀ ਜਿਹੜਾ ਪਾਣੀ ਉਹ ਖੜਾ ਰਹਿੰਦਾ।
ਤੇ ਜਿਹੜੀਆਂ ਰੋਡ ਜਾਲੀਆਂ ਬਣਾਈਆਂ ਹੁੰਦੀਆਂ ਫਿਰ ਉਹਨਾਂ ਦੇ ਕੀ ਕੰਮ ਹੁੰਦੇ ਨੇ? ਉਹ ਖੁੱਲੀਆਂ ਨਹੀਂ ਹੈਗੀਆਂ, ਪਾਣੀ ਖਿੱਚਦੀਆਂ ਨਹੀਂ?
ਰੋਡ ਜਾਲੀਆਂ ਦੇ ਹਾਲਾਤ ਐਡੇ ਮਾੜੇ ਨੇ, ਉਹ ਮਿੱਟੀ ਨਾਲ ਬੰਦ ਰਹਿੰਦੀਆਂ, ਉਹਨਾਂ ਦੀ ਸਫਾਈ ਕੋਈ ਨਹੀਂ ਕਰਦਾ। ਉਹਨਾਂ ਨੂੰ ਵੀਹ ਵਾਰਾਂ ਕਹਿ ਕੇ ਵੀ ਇਹਨਾਂ ਦੇ ਰੋਡ ਜਾਲੀਆਂ ਦੀ ਜਿਹੜੇ ਇਹ ਸਫਾਈ ਕਰੋ। ਔਰ ਉਹਦੇ 'ਚ ਕਾਰਨ ਕੀ ਆ ਵੀ ਇਹ ਜਿਹੜੇ ਕਾਰਪੋਰੇਸ਼ਨ ਦੇ ਬੰਦੇ ਨੇ, ਇਹ ਇਹਨਾਂ ਦਾ ਜਿਹੜਾ ਰੋਟੀ ਪਾਣੀ ਉਹ ਰਾਹੋਂ ਰੋਡ ਤੋਂ ਚੱਲਦਾ। ਔਰ ਇੱਥੇ ਸਾਡੇ ਹਾਲਾਤ ਕੀ ਨੇ, ਸਵੇਰ ਨੂੰ ਸਾਡੇ ਬੱਚੇ ਸਕੂਲ ਜਾਂਦੇ ਨੇ, ਉਹਨਾਂ ਦੀਆਂ ਵਰਦੀਆਂ ਤੱਕ ਲਿਬੜਦੀਆਂ ਨੇ। ਕਈ ਬੱਚੇ ਮੈਂ ਦੇਖਿਆ ਵਿਚਾਰੇ ਡਿੱਗ ਕੇ ਮੁੜ ਕੇ ਆਉਂਦੇ ਆ, ਬੜਾ ਮਤਲਬ ਮਨ ਨੂੰ ਦੁੱਖ ਲੱਗਦਾ ਵੀ ਯਾਰ ਅਸੀਂ ਨਰਕ 'ਚ ਰਹਿ ਰਹੇ ਹਾਂ। ਇਹ ਕਹਿੰਦੇ ਸਵਿਟਜ਼ਰਲੈਂਡ ਬਣਾਉਣਾ, ਇਹ ਤੇ ਨਰਕ ਵੀ, ਇਹਦੇ ਨੂੰ ਨਰਕ ਨੂੰ ਵੀ ਦੇਖ ਕੇ ਸ਼ਰਮ ਆਉਂਦੀ ਆ ਵੀ ਮੇਰੇ ਤੋਂ ਜ਼ਿਆਦਾ ਵੀ ਕਿਤੇ ਨਰਕ ਹੈਗਾ ਰਾਹੋਂ।
ਸਮਾਰਟ ਸਿਟੀ ਦੇ ਨਾਂ ਤੇ ਫਿਰ ਕਲੰਕ ਹੀ ਗੱਲ ਇੱਕ ਤਰ੍ਹਾਂ ਦਾ ਰਾਹੋਂ ਰੋਡ ਆ।
ਮੈਂ ਕਹਿੰਦਾ ਬਹੁਤ ਵੱਡਾ ਕਲੰਕ ਆ। ਫਿਰ ਇਹ ਜਿੰਨੇ ਕੰਮਾਂ ਤੇ ਜਾਣ ਵਾਲੇ ਆ, ਬੀਬੀਆਂ ਜਿਹੜੀਆਂ ਵਿਚਾਰੀਆਂ ਇੱਥੇ ਫੈਕਟਰੀਆਂ 'ਚ ਲੱਗੀਆਂ ਨੇ, ਉਹਨਾਂ ਨੇ ਤਾਂ ਪਹੁੰਚੇ ਟੰਗੇ ਹੁੰਦੇ ਆ। ਜਿਹੜੇ ਬੰਦੇ ਤੁਰ ਕੇ ਜਾਂਦੇ, ਰੋਟੀ ਵਾਲੇ ਡੱਬੇ ਖਿੱਲਰਦੇ, ਗੱਡੀਆਂ ਵਾਲੇ ਜੋ ਲੰਘਦਾ ਉਹ ਸਾਰਾ ਲਪੇਟ ਜਾਂਦਾ, ਉਹ ਉਹਨੂੰ ਕੀ ਮਤਲਬ, ਉਹ ਤੇ ਗੱਡੀ 'ਚ ਬੈਠਾ ਉਹ ਤੇ ਲੰਘ ਗਿਆ ਆਪਣਾ।
ਗੱਡੀਆਂ ਵਾਲੇ ਵੀ ਛਿੱਟੇ ਪਾਉਂਦੇ ਹੋਣੇ ਨੇ ਸਰਪੰਚ ਸਾਹਿਬ?
ਸਾਡੇ ਮਤਲਬ ਉਹ ਤੋਂ ਬਾਅਦ 'ਚ ਫਿਰ ਇੱਥੇ ਬਿਮਾਰੀਆਂ। ਸਾਡੇ ਏਰੀਏ ਦੇ ਵਿੱਚ ਕੋਈ ਵੀ ਬੰਦਾ ਮਹਿੰਗਾ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਰੱਖਦਾ।
ਬਿਲਕੁਲ, ਜਿੱਥੇ ਗੰਦ ਹੋਊਗਾ ਬਿਮਾਰੀ ਹੋਊਗੀ।
ਔਰ ਇੱਥੇ ਮੈਂ ਕੱਲ੍ਹ ਇੱਕ ਦੇਖਿਆ, ਆਹ ਜੈਨ ਕਲੋਨੀ ਦੇ ਵਿੱਚ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਤੇ ਲਾਇਆ ਤੇ ਸੀਵਰੇਜ ਉਹਨਾਂ ਦੇ ਘਰਾਂ 'ਚ ਬੈਕ ਮਾਰ ਰਿਹਾ।
ਬੈਕ ਮਾਰਦਾ।
ਪੰਜਾਹ ਪੰਜਾਹ ਲੱਖ ਰੁਪਈਆ ਲੋਕਾਂ ਨੇ ਕੋਠੀਆਂ 'ਚ ਲਾਇਆ, ਭਾਗਿਆ ਹੋਮ ਆ, ਜੈਨ ਕਲੋਨੀ ਆ, ਇਹ ਕਲੋਨੀਆਂ ਦੇ ਵਿੱਚ। ਚਲੋ ਸਾਡੇ ਘਰ ਤੇ ਨੋਰਮਲ ਆ, ਅਸੀਂ ਤੇ ਜਿਸ ਤਰ੍ਹਾਂ ਦੇ ਪਿੰਡਾਂ 'ਚ ਰਹਿੰਦੇ ਅਸੀਂ ਤੇ ਫੇਰ ਲੰਘ ਲੁੰਘ ਜਾਂਦੇ, ਉਹਨਾਂ ਦੀ ਬਹੁਤ ਬੁਰੀ ਹਾਲਤ ਆ।
ਅੱਛਾ ਸਰਪੰਚ ਸਾਹਿਬ, ਤੁਸੀਂ ਕਹਿੰਦੇ ਹੋ ਵੀ ਐਦਾਂ ਦੇ ਲੋਕ ਐਦਾਂ ਦੇ ਬੁਰੇ ਹਾਲਾਤਾਂ 'ਚ ਰਹਿੰਦੇ ਨੇ, ਤੇ ਲੋਕ ਫਿਰ ਮੈਂ ਹੁਣ ਗੱਲਾਂ ਤੁਹਾਨੂੰ ਕੌੜੀਆਂ ਲੱਗਣਗੀਆਂ ਮੇਰੀਆਂ, ਲੋਕ ਕਿਉਂ ਨਹੀਂ ਵਿਰੋਧ ਚ ਆਉਂਦੇ, ਲੋਕ ਕਿਉਂ ਨਹੀਂ ਧਰਨੇ ਲਾਉਂਦੇ? ਉਹ ਬੰਦੇ ਜਿਹੜੇ ਝੰਡੇ ਚੱਕ ਚੱਕ ਪਾਰਟੀਆਂ ਦੇ ਤੁਰਦੇ ਨੇ, ਉਹ ਵੀ ਇੱਥੇ ਹੀ ਰਹਿੰਦੇ ਨੇ। ਉਦੋਂ ਜਦੋਂ ਕਿਸੇ ਦੂਜੀ ਪਾਰਟੀ ਦੀ ਸਰਕਾਰ ਹੁੰਦੀ ਆ, ਉਦੋਂ ਇਹਨਾਂ ਨੂੰ ਰਾਜਨੀਤੀ ਯਾਦ ਆ ਜਾਂਦੀ ਆ, ਜਦੋਂ ਆਪਣੀ ਸਰਕਾਰ ਹੁੰਦੀ ਆ ਮਾਮਲਾ ਤਾਂ ਜਿੱਥੇ ਦਾ ਜਿੱਥੇ ਆਪਾਂ ਕਹਿੰਦੇ ਪਰਨਾਲਾ ਤਾਂ ਉੱਥੇ ਦਾ ਉੱਥੇ ਹੀ ਆ। ਫਿਰ ਹੁਣ ਦਿਲਬਾਗ ਗਿੱਲ ਨੇ ਕੀ ਗੱਲ ਠੇਕਾ ਹੀ ਲੈ ਲਿਆ ਸਾਰੇ ਕੰਮਾਂ ਦਾ? ਵੀ ਕੀ ਗੱਲ ਹੋਰ ਲੋਕ ਹੈ ਨਹੀਂਗੇ? ਪਰਚੇ ਕਰਾਉਣ ਨੂੰ ਦਿਲਬਾਗ ਗਿੱਲ, ਲੋਕਾਂ ਦੇ ਮੁੱਦੇ ਲੜਨ ਨੂੰ ਦਿਲਬਾਗ ਗਿੱਲ, ਤੇ ਫੈਸਿਲਿਟੀਆਂ ਜੇ ਕੱਲ੍ਹ ਨੂੰ ਕੋਈ ਕੰਮ ਸਿਰੇ ਚੜ੍ਹ ਗਿਆ ਤਾਂ ਤੁਸੀਂ ਕਹਿੰਦੇ ਕ੍ਰੈਡਿਟ ਉਹ ਲੋਕ ਲੈ ਜਾਂਦੇ ਨੇ ਜਾਂ ਪਾਰਟੀਆਂ ਲੈ ਜਾਂਦੀਆਂ ਨੇ।
ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਜੀ। ਇਹ ਲੋਕ ਕੀ ਕਰਦੇ ਆ, ਕੱਲ੍ਹ ਨੂੰ ਜਦੋਂ ਕੋਈ ਇੱਥੇ ਐਮ ਐਲ ਏ ਆ ਗਿਆ, ਇਹ ਪਤਾ ਨਹੀਂ ਉਹਦੀਆਂ ਚੱਪਲਾਂ ਚੱਟਣ ਕਿਉਂ ਤੁਰ ਪੈਂਦੇ ਆ, ਉਦੋਂ ਉਹਦੀਆਂ ਚੱਪਲਾਂ ਚੱਟਦੇ ਨੇ, ਉਹਦੇ ਮਗਰ ਮਗਰ ਤੁਰੇ ਫਿਰਦੇ ਨੇ, ਉਹਨੂੰ ਹਾਰ ਪਾਉਂਦੇ ਨੇ।
ਝੰਡੇ ਚੱਕ ਲੈਂਦੇ ਨੇ ਉਦੋਂ।
ਹੁਣ ਇਹ ਦੱਸੋ, ਇਹ ਰਾਜਾ ਵੜਿੰਗ ਜਿੱਤ ਕੇ ਗਿਆ ਇੱਥੋਂ, ਕੀ ਉਹਨੂੰ ਸਾਡੇ ਹਾਲਾਤ ਨਹੀਂ ਪਤਾ? ਆਹ ਭੋਲਾ ਇੱਥੋਂ ਜਿੱਤਿਆ ਵਾ ਗਰੇਵਾਲ, ਕੀ ਇਹਨੂੰ ਇਹਨੂੰ ਇੱਥੋਂ ਦੇ ਹਾਲਾਤ ਨਹੀਂ ਪਤਾ? ਇਹ ਕੀ ਕਰ ਰਿਹਾ? ਦੋ ਸਾਲ ਹੋ ਗਏ ਇਹਨਾਂ ਕੋਲ ਸੀਵਰੇਜ ਦੀ ਸਫਾਈ ਨਹੀਂ ਹੋਈ।
ਇਹ ਤਾਂ ਕਹਿੰਦੇ ਨੇ ਅਸੀਂ ਤਾਂ ਆਪਣੇ ਘਰ ਦੇ ਵਿਹੜੇ ਨੂੰ ਇਹ ਹਲਕੇ ਨੂੰ ਜਾਣਦੇ ਹਾਂ।
ਮਾ ਵਿਹੜਾ ਤੁਸੀਂ ਦੇਖ ਹੀ ਲਓ ਜੀ, ਤੁਸੀਂ ਲੰਘ ਕੇ ਆਏ ਆ। ਆਹ ਜਿਹੜਾ ਵਿਹੜਾ ਵਾ, ਜੇ ਤੇ ਇਹਨਾਂ ਦੇ ਘਰ ਦੇ ਵਿਹੜੇ ਇਸ ਤਰ੍ਹਾਂ ਦੇ ਨੇ ਫਿਰ ਇਹ ਸਹੀ ਆ, ਫਿਰ ਕੋਈ ਗਲਤ ਨਹੀਂ ਗਾ।
ਇਹ ਇੱਕ ਸਰਪੰਚ ਸਾਹਿਬ ਚਾਰ ਹਜ਼ਾਰ ਕਰੋੜ ਵੀ ਲੱਗਿਆ ਸੀ ਇਹਦੇ ਤੇ, ਤੇ ਉਹ ਐਮਐਲਏ ਦੇ ਫਿਰ ਕੀ ਕਹਿਣਾ, ਉਹਦੇ ਬੰਦੇ ਕੀ ਗੱਲ ਇੱਥੇ ਰਹਿੰਦੇ ਨਹੀਂ ਹੈਗੇ?
ਮੈਂ ਜੀ ਉਹੀ ਗੱਲ ਤੇ ਆਉਣ ਲੱਗਾ। ਅਕਾਲੀਆਂ ਤੋਂ ਬਾਅਦ ਚ ਆ ਗਿਆ ਇੱਥੇ ਕਾਂਗਰਸ ਸਰਕਾਰ।
ਅੱਛਾ, ਪਹਿਲਾਂ ਮੈਨੂੰ ਦੱਸੋ ਇਹ ਦੇਣ ਕਿਹਦੀ ਸੀਗੀ ਤੇ ਪਲੈਨਿੰਗ ਕਿਹਦੀ ਸੀਗੀ? ਆਪਾਂ ਮੁੜ ਕੇ ਉਸ ਮੁੱਦੇ ਤੋਂ ਫਿਰ ਆਪਾਂ ਭੁੱਲ ਜਾਣਾ, ਜਾਂ ਲੋਕਾਂ ਨੂੰ ਇੱਕ ਵਾਰੀ ਕਲੀਅਰ ਕਰ ਦਿਓ ਵੀ ਜਦੋਂ ਤੁਸੀਂ ਕਹਿੰਦੇ ਪਾਸ ਹੋਇਆ ਤਾਂ ਪਹਿਲਾਂ ਸਰਕਾਰ ਕਿਹਦੀ ਸੀ ਜਿਹਦੀ ਸਰਕਾਰ ਦੇ ਵਿੱਚ ਸੀਵਰੇਜ ਪਿਆ ਤੇ ਕਿੰਨੇ ਇੰਚੀ ਪੈਪ ਪਿਆ ਸੀ?
ਇਹ ਪਹਿਲਾਂ ਜੀ ਪਹਿਲਾਂ ਜਦੋਂ ਸੀਵਰੇਜ ਪਿਆ ਨਾ, ਇਹ ਬਲਦੇਵ ਨਗਰ ਤੱਕ ਸੀਵਰੇਜ ਵੱਡਾ ਸੀਗਾ। ਅਗਲੇ ਬੰਨੇ ਆਣ ਕੇ ਇਹ ਇਹ ਬਾਰਾਂ ਕੁ ਇੰਚੀ ਪੈਪ ਜਿਹੜਾ ਛੋਟਾ ਪਾ ਕੇ ਇਹਨਾਂ ਨੇ ਚੁੰਗੀ ਤੱਕ ਲੈ ਆਂਦਾ ਪਰਲੀ ਸਾਈਡ 'ਤੇ। ਔਰ ਉਸ ਤੋਂ ਬਾਅਦ ਅਕਾਲੀਆਂ ਦੀ ਸਰਕਾਰ ਆ ਗਈ। ਅਕਾਲੀਆਂ ਦੀ ਸਰਕਾਰ 'ਚ ਜਿਹੜਾ ਰਣਜੀਤ ਸਿੰਘ ਢਿੱਲੋਂ ਐਮ ਐਲ ਏ ਬਣਿਆ, ਉਹਨੇ ਰਾਹੋਂ ਰੋਡ ਦਾ ਨਰਕ ਕੱਢਿਆ ਨਰਕ ਕੱਢਿਆ ਉਹਨੇ ਦੂਜੀ ਸਾਈਡ ਵੀ ਇੱਕ ਸੀਵਰੇਜ ਉਹਦੇ ਨਾਲ ਦਾ ਪਵਾ ਕੇ ਅਤੇ ਜਿਹੜੀ ਸੜਕ ਸੀ ਉਹ ਸੀਮੈਂਟਡ ਕਰਵਾਤੀ। ਚਲੋ ਲੋਕਾਂ ਨੂੰ ਇੰਨੀ ਰਾਹਤ ਮਿਲ ਗਈ ਵੀ ਜੇ ਸੜਕ ਦੇ ਉੱਪਰ ਪਾਣੀ ਦੋ ਦੋ ਚਾਰ ਚਾਰ ਫੁੱਟ ਖੜ੍ਹਾ ਅਤੇ ਲੰਘਣ ਨੂੰ ਰਸਤਾ ਸਾਫ਼ ਆ, ਲੋਕ ਲੰਘ ਰਹੇ ਸੀਗੇ ਵੀ ਚਲੋ ਬਹੁਤਾ ਦੁਖਦਾ ਜਿਹਾ ਨਹੀਂ ਸੀ, ਦੁਖਦਾ ਤਾਂ ਨਹੀਂ ਵੀ ਚੱਲ ਪਾਣੀ ਦੋ ਚਾਰ ਘੰਟੇ ਬਾਅਦ ਨਿਕਲ ਜਾਂਦਾ ਸੀ। ਹੁਣ ਉਹ ਤੋਂ ਬਾਅਦ 'ਚ ਆ ਗਈ ਕਾਂਗਰਸ ਦੀ ਸਰਕਾਰ।
ਉਹ ਕਹਿੰਦਾ ਜੀ ਅਸੀਂ ਚਾਰ ਹਜ਼ਾਰ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਹਲਕਾ ਇਹਦੇ ਲਈ ਲੈ ਕੇ ਆਏ ਹਾਂ ਈਸਟ ਲਈ। ਤੇ ਜਦੋਂ ਕਿ ਮੈਂ ਦੇਖਿਆ ਹਲਕਾ ਈਸਟ ਆਪਣੇ ਨਾਲ ਪੈਂਦਾ ਬਿਲਕੁਲ, ਹਰ ਟਾਈਮ ਇਹਦੇ 'ਚ ਸਾਡਾ ਆਉਣਾ ਜਾਣਾ। ਹਲਕਾ ਈਸਟ ਦੇ ਵਿੱਚ ਕਿਤੇ ਨਹੀਂ ਕੋਈ ਇਹੋ ਜਿਹੀ ਜਗ੍ਹਾ ਸੀ ਵੀ ਜਿੱਥੇ ਟਾਈਲਾਂ ਪਹਿਲਾਂ ਹੀ ਲੱਗ ਰਹੀਆਂ ਸੀ। ਤੇ ਫਿਰ ਉਹ ਜਿਹੜਾ ਚਾਰ ਹਜ਼ਾਰ ਕਰੋੜ ਦਾ ਪ੍ਰੋਜੈਕਟ ਆ ਸੰਜੇ ਤਲਵਾੜ ਦਾ, ਉਹ ਕਿੱਥੇ ਗਿਆ? ਉਹ ਪੈਸਾ ਕਿੱਥੇ ਗਿਆ? ਮੈਂ ਤਾਂ ਇਹ ਦੇਖਦਾ ਵੀ ਉਹ ਚਾਰ ਹਜ਼ਾਰ ਕਰੋੜ ਦੇ ਪ੍ਰੋਜੈਕਟ ਦੇ ਵਿੱਚ ਸੰਜੇ ਤਲਵਾੜ ਦਾ ਦਫ਼ਤਰ ਬੜਾ ਘੈਂਟ ਬਣਿਆ, ਉਹ ਅਲੀਸ਼ਾਨ ਬਣਿਆ, ਉਹ ਹੋਰ ਹੋਰ ਨਹੀਂ ਕੁਛ ਵੀ ਦਿਖਿਆ ਇੱਥੇ ਸਾਨੂੰ। ਨਾ ਤੇ ਉਹ ਰਾਹੋਂ ਰੋਡ ਤੇ ਇੱਕ ਉਹ ਪਰਲੇ ਬੰਨੇ ਉਹਨਾਂ ਪੱਟ ਕੇ ਥੋੜ੍ਹਾ ਜਿਹਾ ਪੈਪ ਪਾਇਆ। ਅਸੀਂ ਉਹ ਵੈਸੇ ਪੁੱਛ ਲਿਆ ਵੀ ਕਿੰਨੇ ਦਾ ਜਿਹੜਾ ਹੁਣ ਤੁਸੀਂ ਇਹ ਪੱਟ ਰਹੇ ਹੋ, ਰੈਡੀ ਸਲੈਬ ਪਈ ਆ, ਬੜੀ ਔਖੀ ਪੱਟੀ ਗਈ। ਉਹ ਨਹੀਂ, ਉਰੇ ਆ ਕੇ ਥੋੜ੍ਹਾ ਜਿਹਾ ਗੁਰੂ ਵਿਹਾਰ ਦੇ ਕੋਲੇ ਨੌ ਕਰੋੜ ਰੁਪਏ ਦੇ ਵਿੱਚ ਉਹ ਇਹਨਾਂ ਨੇ ਸੀਵਰੇਜ ਦਾ ਇੱਕ ਟੋਟਾ ਪਾਇਆ ਨੌ ਕਰੋੜ ਰੁਪਏ 'ਚ।
ਇਹ ਪਾਲ ਦੀ ਦੁਕਾਨ ਦੇ ਕੋਲ ਗੱਲ ਕਰ ਰਹੇ ਹੋ?
ਮਤਲਬ ਪੈਸੇ ਖਾਣ ਦੀ ਵੀ ਕੋਈ ਹੱਦ ਹੁੰਦੀ ਆ ਯਾਰ। ਅਸੀਂ ਤੇ ਇਹਨਾਂ ਤੋਂ ਇਸ ਗੱਲੋਂ ਦੁਖੀ ਆ ਵੀ ਸਾਡੇ ਜਿਹੜੇ ਟੈਕਸ ਦੇ ਪੈਸੇ ਦਿੱਤੇ ਆ ਉਹਨਾਂ ਉੱਤੇ ਇਹਨਾਂ ਦੇ ਜਵਾਕ ਤੇ ਵੱਡੇ ਜਿਹੜੇ ਅਫਸਰ ਉਹਨਾਂ ਦੇ ਜਵਾਕ ਆ ਜਿਹੜੇ ਉਹ ਐਸ਼ ਕਰ ਰਹੇ ਨੇ ਪੂਰੀ।
ਤੁਹਾਨੂੰ ਲੱਗਦਾ ਵੀ ਯਾਨੀ ਕਿ ਤੁਸੀਂ ਕਹਿੰਦੇ ਜਿਵੇਂ ਖਾਣ ਦਾ ਇੱਕ ਤਰੀਕਾ ਤਾਂ ਨਵਾਂ ਟਾਸਕ ਖੇਡ ਲੈਂਦੇ ਆ, ਫਿਰ ਉਹਦੇ ਨਾਂ ਦੇ ਉੱਤੇ ਉਹਨੂੰ ਪਾਸ ਕਰਾ ਕੇ ਦੋ ਰੁਪਈਆ ਖਾਂਦੇ ਨੇ।
ਬਿਲਕੁਲ ਜੀ ਬਿਲਕੁਲ, ਇਹੀ ਕੰਮ ਹੋ ਰਿਹਾ ਵਾ। ਆਹ ਹੌਦੀਆਂ ਪਾਸ ਕਰਾ ਲਈਆਂ, ਆਹ ਅਸੀਂ ਫੁੱਟਪਾਥ ਪਾਸ ਕਰਾ ਲਿਆ। ਫੁੱਟਪਾਥ ਇੱਕ ਵਾਰੀ ਕਿਉਂ ਨਹੀਂ ਬਣਦਾ? ਹਰ ਸਾਲ ਉਸ ਫੁੱਟਪਾਥ ਨੂੰ ਪੱਟ ਕੇ ਜਿਹੜੀਆਂ ਉਹਦੀਆਂ ਟਾਈਲਾਂ ਨੇ ਹਰ ਸਾਲ ਨਵੀਆਂ ਲੱਗਦੀਆਂ ਨੇ। ਉਹ ਪਹਿਲੀਆਂ ਟਾਈਲਾਂ ਨੂੰ ਕੀ ਹੋ ਜਾਂਦਾ ਸਾਨੂੰ ਇਹੀ ਨਹੀਂ ਸਮਝ ਆਉਂਦੀ ਵੀ ਦੁਬਾਰੇ ਬਣਾਉਂਦੇ ਨੇ, ਕਿਉਂਕਿ ਉਹ ਪੈਸੇ ਖਾਣ ਦਾ ਤਰੀਕਾ ਇੱਕ।
ਬਜਟ ਦੁਬਾਰੇ ਬਣਾਉਂਦੇ ਹੋ।
ਹੁਣ ਦੁਬਾਰੇ ਜਦੋਂ ਹੁਣ ਦੇਖਿਆ ਵੀ ਇੱਥੇ ਕੋਈ ਗੱਲ ਨਹੀਂ ਬਣੀ, ਬ ਬੜਾ ਔਖਾ ਹੋ ਗਿਆ ਮਾਹੌਲ। ਫਿਰ ਹੁਣ ਮੈਨੂੰ ਆ ਜਿੰਨੇ ਮੁਹੱਲਿਆਂ ਦੇ ਪ੍ਰਧਾਨ ਆ ਸਾਰਿਆਂ ਨੇ ਕਿਹਾ ਵੀ ਪ੍ਰਧਾਨ ਜੀ ਇੱਕ ਵਾਰੀ ਤੁਰੀਏ ਆਪਾਂ। ਫਿਰ ਅਸੀਂ ਕੱਲ੍ਹ ਰੱਖ ਕੇ ਟਾਈਮ ਅਸੀਂ ਡੀ ਸੀ ਸਾਹਿਬ ਨਾਲ ਕਾਲ ਕੀਤੀ। ਡੀ ਸੀ ਸਾਹਿਬ ਕਿਤੇ ਸੰਗਤ ਦਰਸ਼ਨ ਦੇ ਵਿੱਚ ਸੀਗੇ ਇੱਧਰ ਯੂਨੀਵਰਸਿਟੀ 'ਚ, ਤਾਂ ਏ ਡੀ ਸੀ ਸਾਹਿਬ ਬੈਠੇ ਸੀਗੇ। ਮੈਂ ਇੱਕ ਚੀਜ਼ ਦੇਖੀ ਕੱਲ੍ਹ, ਅਗਲਾ ਕਹਿੰਦਾ ਮੰਗ ਪੱਤਰ ਦਿੱਤਾ ਅਤੇ ਘਰੋਂ ਬਾਹਰ, ਇੰਨਾ ਕੁ ਟਾਈਮ ਲਾਉਂਦੇ ਅਫਸਰ। ਪਰ ਕੱਲ੍ਹ ਇੱਕ ਘੰਟਾ ਟਾਈਮ ਆ ਜਿਹੜਾ ਸਾਨੂੰ ਏ ਡੀ ਸੀ ਸਾਹਿਬ ਨੇ ਦਿੱਤਾ, ਸਰੀਨ ਸਾਹਿਬ ਨੇ, ਔਰ ਉਹਨਾਂ ਨੇ ਮੌਕੇ 'ਤੇ ਜਿੰਨੇ ਸਾਡੇ ਮੁੱਦੇ ਸੀ ਸਾਰਿਆਂ 'ਤੇ ਐਕਸ਼ਨ ਲਿਆ ਔਰ ਸਾਨੂੰ ਦੋ ਦਿਨ ਦਾ ਸਮਾਂ ਦਿੱਤਾ ਵੀ ਦੋ ਦਿਨਾਂ ਦੇ ਵਿੱਚ ਮੈਂ ਜਿਹੜਾ ਇਹਦਾ ਇਹ ਇਹ ਜਾਲੀਆਂ ਜੂਲੀਆਂ ਸਾਫ਼ ਕਰਾ ਕੇ ਇਹਦਾ ਅਸੀਂ ਸੁਧਾਰ ਕਰਾਵਾਂਗੇ।
ਅੱਛਾ, ਮੈਂ ਹੁਣ ਤੁਹਾਡੀ ਗੱਲ ਹੋ ਗਈ ਕੰਪਲੀਟ ਕਿ ਕੋਈ ਹੋਰ ਗੱਲ ਰੱਖਣ ਵਾਲੀ ਰਹਿੰਦੀ ਹੈ?
ਔਰ ਇਹ ਕਰਕੇ ਕਰਨ ਤੋਂ ਬਾਅਦ 'ਚ ਇੱਕ ਅਸੀਂ ਇੱਥੇ ਮੁੱਦਾ ਹੋਰ ਚੱਕਿਆ ਜੀ ਇਹਦੇ ਵਿੱਚ ਰਾਹੋਂ ਰੋਡ 'ਤੇ ਵੀ ਜਿੰਨੇ ਦੁਕਾਨਦਾਰ ਨੇ, ਦੁਕਾਨਦਾਰਾਂ ਨੇ ਇੱਕ ਨਵਾਂ ਖੇਡ ਰਚਾਈ ਹੋਈ ਆ। ਦੁਕਾਨ ਦੇ ਮੂਹਰਲੇ ਬੰਨੇ ਆਪਣਾ ਸਮਾਨ ਕੱਢ ਲੈਂਦੇ ਦਸ ਕੁ ਫੁੱਟ, ਔਰ ਦਸ ਫੁੱਟ ਤੋਂ ਬਾਅਦ 'ਚ ਇੱਕ ਰੇਹੜੀ ਲਵਾ ਲੈਂਦੇ ਆ, ਦੋ ਰੇਹੜੀਆਂ ਲਵਾ ਲੈਂਦੇ ਆ, ਉਹਨਾਂ ਤੋਂ ਪੈਸੇ ਲੈਂਦੇ ਆ, ਅੱਡਾ ਲਵਾਈ ਦੇ ਪੈਸੇ ਲੈਂਦੇ ਆ।
ਅੱਡਾ ਲਵਾਈ ਦਾ ਪੈਸਾ।
ਔਰ ਉਸ ਤੋਂ ਬਾਅਦ 'ਚ ਜਿਹੜਾ ਬੰਦਾ ਇਹਨਾਂ ਦੀ ਦੁਕਾਨ ਤੋਂ ਸਮਾਨ ਲੈਣ ਆਉਂਦਾ ਉਹ ਆਪਣੀ ਗੱਡੀ ਲਾ ਲੈਂਦਾ। ਹੁਣ ਮਗਰ ਸੜਕ ਕਿੱਥੇ ਰਹਿ ਗਈ? ਇੱਧਰੋਂ ਆਉਂਦੇ ਆ ਹੈਵੀ ਟਿੱਪਰ, ਫਿਰ ਕੀ ਹੁੰਦਾ, ਬੰਦਾ ਬੁੜਕ ਕੇ ਟਿੱਪਰ ਦੇ ਥੱਲੇ। ਔਰ ਇੱਥੇ ਦੇ ਲੋਕਾਂ ਨਾਲ ਹਾਦਸੇ ਵਾਪਰ ਰਹੇ ਨੇ, ਜਾਨਾਂ ਜਾ ਰਹੀਆਂ, ਲੋਕ ਇਹ ਵੀ ਨਹੀਂ ਸੁਧਰਦੇ।
ਜਦੋਂ ਉਹਨਾਂ ਨਾਲ ਗੱਲ ਕੀਤੀ ਕਾਰਪੋਰੇਸ਼ਨ ਨਾਲ, ਆਏ ਜੀ ਇਹਨਾਂ ਨੂੰ ਤਾਂ ਨੰਬਰ ਦੇ ਦਿੱਤੇ, ਨੰਬਰ ਦਿੱਤੇ ਆ। ਜਿੰਨੇ ਵੀ ਰੇਹੜੀਆਂ ਫੜੀਆਂ ਵਾਲੇ ਸਾਡੇ ਵੀਰ ਆ, ਇਹਨਾਂ ਵੀ ਕਮਾਉਣਾ, ਇਹਨਾਂ ਨੂੰ ਵੀ ਵਿਚਾਰਿਆਂ ਨੇ ਰੋਟੀ ਰੋਜੀ ਦਾ ਸਾਧਨ। ਪਰ ਸਰਕਾਰ ਨੂੰ ਚਾਹੀਦਾ ਵੀ ਤੁਹਾਡੇ ਕੋਲ ਬੜੀਆਂ ਵਕਫ ਬੋਰਡ ਦੀਆਂ ਜਗ੍ਹਾ ਪਈਆਂ ਨੇ, ਤੁਹਾਡੇ ਕੋਲ ਬੜੀਆਂ ਕਾਰਪੋਰੇਸ਼ਨ ਦੀਆਂ ਜਗ੍ਹਾ ਪਈਆਂ ਨੇ, ਤੁਸੀਂ ਇਹਨਾਂ ਦੀ ਇਹਨਾਂ ਦੀ ਜਿਹੜੀ ਮੰਡੀ ਆ ਇੱਕ ਜਗ੍ਹਾ ਲਵਾਓ, ਸਿਟੀ ਚੋਂ ਬਾਹਰ ਕਰ ਲਓ ਕਿਤੇ ਨਾ ਕਿਤੇ, ਆਹ ਰੋਡ 'ਤੇ ਟ੍ਰੈਫਿਕ ਨਾ ਲੱਗੇ।
ਸਿਟੀ ਚੋਂ ਬਾਹਰ ਕਰ ਦੇਵੇ ਤਾਂ ਕਿ ਰੋਡ ਤੇ ਟ੍ਰੈਫਿਕ ਨਾ ਲੱਗੇ।
ਇਹਨਾਂ ਦੇ ਜਿਹੜੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਸਮਾਨ ਵੀ ਜਿਹੜੇ ਅੰਦਰ ਕਰਾਓ ਸਾਰੇ, ਜਿਹੜਾ ਰੋਡ ਖੁੱਲ੍ਹਾ ਹੋਵੇ, ਲੋਕਾਂ ਨੂੰ ਆਉਣ ਜਾਣ 'ਚ ਤੰਗੀ ਨਾ ਹੋਵੇ, ਤਾਂ ਅਸੀਂ ਕਹਿੰਦੇ ਕਿ ਇੱਥੇ ਦਾ ਸੁਧਾਰ ਹੋ ਸਕਦਾ, ਨਹੀਂ ਤੇ ਵਰਨਾ ਇੱਥੇ ਦਾ ਸੁਧਾਰ ਨਹੀਂ। ਸਾਨੂੰ ਦੇਖੋ, ਮੈਂ ਅੱਜ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਸਾਡਾ ਸਾਥ ਆ ਜਿਹੜਾ ਉਹ ਲੋਕਲ ਮੀਡੀਆ ਨੇ ਇੰਨਾ ਦਿੱਤਾ ਹਰ ਮੁੱਦੇ ਦੇ ਵਿੱਚ ਮੇਰੇ 'ਚ, ਮੇਰਾ ਲੋਕਲ ਮੀਡੀਆ ਦਾ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਨੇ ਉਸ ਗੱਲ ਨੂੰ ਇੰਨਾ ਚੱਕਿਆ ਕਿ ਜਿਹੜੀ ਕਾ ਸਰਕਾਰ ਦੇ ਕੰਨਾਂ 'ਚ ਪੈ ਗਈ ਜਾ ਕੇ, ਤਾਂ ਸਾਡੇ ਮਸਲੇ ਹੱਲ ਹੋਏ। ਮੈਂ ਧੰਨਵਾਦੀ ਹਾਂ। ਦੂਜੀ ਗੱਲ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਯਾਰ ਆਹ ਜਿਹੜੇ ਤੁਸੀਂ ਨਾ ਲੀਡਰਾਂ ਨੂੰ ਆਇਆਂ ਨੂੰ ਚਾਹਵਾਂ ਅਤੇ ਆਹ ਜਿਹੜੀ ਫੁੱਲ ਮਾਲਾ ਪਾਉਂਦੇ ਆ, ਇਹ ਛੱਡ ਦਿਓ। ਇਹਨਾਂ ਤੋਂ ਸਵਾਲ ਕਰੋ, ਉਹਨੂੰ ਪੁੱਛੋ ਵੀ ਯਾਰ ਤੈਨੂੰ ਬਣਾਇਆ, ਤੂੰ ਤਾਂ ਆਪਣੇ ਸੁੱਕੇ 'ਚ ਰਹਿਣਾ, ਆਹ ਸਾਡੇ ਹਾਲਾਤ ਦੇਖ। ਉਹਨੂੰ ਬਾਹੋਂ ਫੜੋ ਅਤੇ ਉਹਨੂੰ ਨੰਗੇ ਪੈਰੀਂ ਉਸ ਪਾਣੀ 'ਚੋਂ ਤੋਰ ਕੇ ਇੱਕ ਵਾਰੀ ਬਾਹਰ ਕੱਢੋ। ਜੇ ਸਾਰੇ ਨੂੰ ਸਾਰੇ ਟੱਬਰ ਨੂੰ ਖੁਰਕ ਨਾ ਪੈ ਗਈ ਤੇ ਤੁਸੀਂ ਤਾਂ ਕਿਹੋ।
ਸਰਪੰਚ ਸਾਹਿਬ, ਤੁਹਾਡੀਆਂ ਗੱਲਾਂ ਬੜੀਆਂ ਲੋਕਾਂ ਨੂੰ ਕੌੜੀਆਂ ਲੱਗਣੀਆਂ ਨੇ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਠੋਕ ਵਜਾ ਕੇ, ਪਰ ਐਡੀ ਹਿੰਮਤ ਕਰੇ ਕਿਹੜਾ, ਦਲੇਰੀ ਕਰੇ ਕਿਹੜਾ, ਜਿਹੜੇ ਰੋਜ਼ ਨਾਲ ਬਹਿੰਦੇ ਉੱਠਦੇ ਆ। ਕੀ ਗੱਲ ਉਹ ਮੈਂ ਗੱਲ ਫਿਰ ਉੱਥੇ ਆ ਗਈ, ਉਹਨਾਂ ਦੇ ਘਰ ਵੀ ਤਾਂ ਇੱਥੇ ਹੀ ਨੇ, ਤੇ ਉਹ ਫਿਰ ਤਾਂ ਮੂੰਹ ਤੇ ਜ਼ਬਾਨ ਤੇ ਤਾਲੇ ਕਿਉਂ ਲੱਗ ਜਾਂਦੇ ਆ? ਇਹ ਗੱਲ ਕਹਿੰਦੇ ਕਿਉਂ ਨਹੀਂ? ਸਗੋਂ ਜੇ ਤੁਸੀਂ ਕਿਸੇ ਪਾਰਟੀ ਦੇ ਤੁਹਾਨੂੰ ਪ੍ਰਧਾਨ ਹੋ ਜਾਂ ਤੁਹਾਨੂੰ ਅਹੁਦਾ ਮਿਲਿਆ, ਫਿਰ ਤਾਂ ਤੁਹਾਡੇ ਹੱਥ ਫੜ ਕੇ ਜਾਂ ਬਾਂਹ ਫੜ ਕੇ ਸਾਨੂੰ ਕੰਮ ਕਰਾਉਣਾ ਚਾਹੀਦਾ ਹੈ।
ਅਤੇ ਹੁਣ ਅਸੀਂ ਉਹੀ ਗੱਲ, ਹੁਣ ਫਿਰ ਕੱਲ੍ਹ ਗਏ ਹਾਂ, ਕੱਲ੍ਹ ਕਰਾ ਕੇ ਆਏ ਹਾਂ। ਅਗਰ ਸਾਡੇ ਕੋਲ ਤਾਂ ਦੋ ਕੰਮ ਆ ਜੀ, ਪਹਿਲਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਹੱਥ ਜੋੜਨ ਤੇ ਬੇਨਤੀ ਤੋਂ ਬਾਅਦ 'ਚ ਫਿਰ ਸਾਡੇ ਕੋਲੇ ਦੂਜੀ ਵਾਰ ਤੇ ਇਹੀ ਹੁੰਦਾ, ਅਸੀਂ ਕਹਿ ਆਏ ਹਾਂ ਉਹਨਾਂ ਨੂੰ ਵੀ ਸਾਡੀ ਮਜਬੂਰੀ ਬਣ ਜਾਣੀ ਹੈ ਸੜਕਾਂ 'ਤੇ ਆਉਣ ਦੀ। ਹੁਣ ਅਸੀਂ ਮੁੱਦਾ ਚੱਕ ਲਿਆ, ਜਿੰਨਾ ਚਿਰ ਇਹ ਰਾਹੋਂ ਰੋਡ ਠੀਕ ਨਹੀਂ ਹੁੰਦਾ ਅਸੀਂ ਬਹਿਣਾ ਨਹੀਂ ਗਾ। ਅਤੇ ਹੁਣ ਇਹ ਤੋਂ ਬਾਅਦ 'ਚ ਅਸੀਂ ਨਹੀਂ ਤਾਂ ਅਸੀਂ ਫਿਰ ਹਾਈਵੇ ਰੋਡ ਜਾਮ ਕਰਾਂਗੇ, ਫਿਰ ਤੁਸੀਂ ਸਾਡੇ ਡਾਂਗਾਂ ਮਾਰਿਓ, ਚਾਹੇ ਸਾਨੂੰ ਕੁੱਟਿਓ, ਚਾਹੇ ਜੇਲ੍ਹ 'ਚ ਭੇਜਿਓ, ਜੋ ਤੁਸੀਂ ਪਰਚਾ ਕਰਨਾ ਜੋ ਕਰਨਾ ਕਰ ਦਿਓ। ਮੈਂ ਲੋਕਾਂ ਨੂੰ ਵੀ ਰਾਹੋਂ ਰੋਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਲੀਡਰ ਨੇ ਇਹ ਤੇ ਜਿੱਤ ਕੇ ਆਪਣੇ ਘਰਾਂ 'ਚ ਬਹਿ ਜਾਂਦੇ ਆ, ਤਕੜੀ ਜਗ੍ਹਾ 'ਤੇ ਕੋਠੀਆਂ ਨੇ ਇਹਨਾਂ ਦੀਆਂ, ਇਹਨਾਂ ਨੂੰ ਤਾਂ ਤੁਹਾਡੇ 'ਚ ਆਉਣ ਦੀ ਲੋੜ ਨਹੀਂ। ਉਹ ਮਰਨਾ ਤੁਸੀਂ ਆ, ਜਵਾਕਾਂ ਜਵਾਕ ਤੁਹਾਡੇ ਬਿਮਾਰ ਹੋਣੇ ਆ, ਬਿਮਾਰੀਆਂ ਤੁਹਾਨੂੰ ਲੱਗਣੀਆਂ, ਸਕੂਲਾਂ ਨੂੰ ਜਾਂਦੇ ਤੁਸੀਂ ਸੜਕ 'ਚ ਡਿੱਗਦੇ ਜੇ, ਲਿਬੜਦੇ ਤੁਸੀਂ ਜਾਂਦੇ ਜੇ, ਗੱਡੀਆਂ ਤੁਹਾਡੀਆਂ ਖਰਾਬ ਹੁੰਦੀਆਂ। ਉਹ ਤੁਸੀਂ ਘੱਟੋ ਘੱਟ ਥੋੜ੍ਹੀ ਬਾਹਲੀ ਸ਼ਰਮ ਕਰੋ, ਤੁਸੀਂ ਨਾਲ ਤੇ ਤੁਰ ਕੇ ਤੁਰ ਤੁਰ ਪੋ ਸਾਡੇ, ਅਸੀਂ ਤੇ ਤੁਹਾਡੀ ਖਾਤਰ ਲੜਨ ਨੂੰ ਤਿਆਰ ਹਾਂ, ਸਾਡੇ ਨਾਲ ਤੇ ਤੁਰੋ, ਨਾਲ ਤੁਰੋ, ਸਾਡੇ ਨਾਲ ਖੜੋ, ਨਾ ਮਸਲਾ ਹੱਲ ਹੋਊਗਾ ਫਿਰ ਗੱਲ ਕਰਿਓ। ਸੰਘਰਸ਼ 'ਤੇ ਟੇਕ ਰੱਖੋ, ਨਾ ਕਿ ਵੋਟਾਂ 'ਤੇ।
ਅੱਛਾ ਚਲੋ, ਮੇਰਾ ਹੁਣ ਅਖੀਰੀ ਸਵਾਲ ਆ ਤੁਹਾਨੂੰ, ਤੁਹਾਨੂੰ ਕੀ ਲੱਗਦਾ ਜੇ ਹੁਣ ਤੁਸੀਂ ਇੱਕ ਮੁੱਦਾ ਚੱਕਿਆ ਹੋਇਆ, ਇਹ ਮੁੱਦਾ ਮੁੱਦਾ ਹੀ ਤਾਂ ਨਹੀਂ ਰਹਿ ਜਾਊਗਾ ਕਿ ਇਹਨੂੰ ਸਿਰੇ ਤੱਕ ਪਹੁੰਚਾਓਗੇ ਜਾਂ ਲੋਕਾਂ ਦਾ ਹੱਲ ਕਰਾਓਗੇ? ਕਿਉਂਕਿ ਤੁਹਾਨੂੰ ਪਤਾ ਪ੍ਰਸ਼ਾਸਨ ਦਾ ਹਮੇਸ਼ਾ ਇਹੀ ਕੰਮ ਰਹਿੰਦਾ, ਤੁਸੀਂ ਆਪਦੀਆਂ ਤੁਹਾਡੀਆਂ ਸਟੇਟਮੈਂਟਾਂ ਨੇ ਕਿ ਇਹ ਪ੍ਰਸ਼ਾਸਨ ਆਉਂਦਾ ਮੌਕੇ ਤੇ ਅਫਸਰ ਆਉਂਦੇ ਆ ਕਿ ਗੋਲੀਆਂ ਦੇ ਜਾਂਦੇ ਨੇ, ਤੇ ਗੱਲ ਉਹੀ ਹੈ, ਪਰਨਾਲਾ ਫੇਰ ਉੱਥੇ ਦਾ ਉੱਥੇ ਹੀ ਆ। ਤੇ ਇਹ ਵੀ ਦੱਸ ਦਿਓ ਵੀ ਹੁਣ ਇਹਦੇ ਵਾਸਤੇ ਤੁਹਾਡੇ ਕੋਲ ਕੋਈ ਵਧੀਆ ਪਲਾਨ ਹੈਗਾ ਕਿ ਨਹੀਂ ਹੈਗਾ, ਕਿਉਂਕਿ ਸੜਕ ਬਣ ਚੁੱਕੀ ਆ, ਸੀਵਰੇਜ ਪੈ ਚੁੱਕੀ ਆ, ਤੁਹਾਨੂੰ ਲੱਗਦਾ ਵੀ ਹੁਣ ਇਹਦੇ ਤੇ ਪੱਟ ਪਟਈਆ ਕਰਕੇ ਦੁਬਾਰੇ ਕਰੋੜਾਂ ਵੱਲ ਲਾਇਆ ਜਾਵੇ ਤੇ ਇੱਕ ਡੇਢ ਸਾਲ ਦਾ ਸਮਾਂ ਦੁਬਾਰੇ ਲੱਗੇ, ਕਿ ਇਹਦਾ ਕੋਈ ਅਲਟਰਨੇਟਰ ਆ? ਕਲੀਅਰ ਲਫ਼ਜ਼ਾਂ ਵਿੱਚ ਦੱਸ ਦਿਓ, ਅਗਰ ਤੁਹਾਨੂੰ ਅਫਸਰ ਬਣਾਇਆ ਜਾਵੇ ਜਾਂ ਤੁਹਾਨੂੰ ਪੁੱਛਿਆ ਜਾਵੇ ਤਾਂ ਤੁਸੀਂ ਇਹਦਾ ਕੀ ਹੱਲ ਕਰਾਓਗੇ?
ਦੇਖੋ ਜੀ, ਅਸੀਂ ਅਫਸਰ ਤਾਂ ਨਹੀਂ ਬਣ ਸਕਦੇ ਜੋਤੀ।
ਨਹੀਂ, ਮੈਂ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਕੋਈ ਜ਼ਰੀਆ ਜਾਂ ਕੋਈ ਰਾਹ ਤਾਂ ਹੋਏਗਾ ਨਾ?
ਰਾਹ ਦੱਸ ਕੇ ਆਏ ਜੀ, ਕੱਲ ਵੀ ਅਸੀਂ ਪ੍ਰਸ਼ਾਸਨ ਨੂੰ ਰਾਹ ਦੱਸਿਆ ਵੀ ਜਿਹੜਾ ਭੱਟੀਆਂ ਟਰੀਟਮੈਂਟ ਪਲਾਂਟ ਲੱਗਾ, ਉੱਤੇ ਤੁਸੀਂ ਇੰਨਾ ਪੈਸਾ ਲਾਇਆ, ਉਹਦੀਆਂ ਮੋਟਰਾਂ ਬੰਦ ਪਈਆਂ ਨੇ, ਉਹ ਪਾਣੀ ਨਹੀਂ ਖਿੱਚ ਰਿਹਾ। ਤੁਸੀਂ ਬਸਤੀ ਚੌਂਕ ਦੇ ਵਿੱਚ ਮੋਟਰ ਪਹਿਲਾਂ ਤੇ ਲਾਉਣ ਵਾਲੇ ਨੇ ਗਲਤ ਜਗ੍ਹਾ ਲਾਈ ਆ, ਕਿਉਂਕਿ ਉੱਥੇ ਮਾਰਕੀਟ ਆ, ਮਾਰਕੀਟ 'ਚ ਮੁਸ਼ਕ ਆਉਂਦਾ, ਉੱਥੇ ਲੋਕਾਂ ਨੇ ਸਮਾਨ ਵੇਚਣਾ ਵੀ ਆ, ਲੈਣਾ ਵੀ ਆ, ਪਾਣੀ ਇਕੱਠਾ ਹੁੰਦਾ। ਹੁਣ ਉਹ ਮੋਟਰ ਚੱਲਦੀ ਨਹੀਂ ਗੀ। ਉਹ ਮੋਟਰ ਜੇ ਦੋਏ ਕੰਮ ਹੋਣੇ ਆ ਜੀ, ਭੱਟੀਆਂ ਵਾਲਾ ਟਰੀਟਮੈਂਟ ਪਲਾਂਟ ਵੀ ਚੱਲੇ ਤੇ ਇਹ ਮੋਟਰ ਵੀ ਚੱਲੇ, ਸਾਡਾ ਇਹੀ ਹੱਲ ਆ। ਅਸੀਂ ਉਹਨਾਂ ਨੂੰ ਕੱਲ੍ਹ ਕੇ ਦੱਸ ਕੇ ਆਏ ਵੀ ਤਿੰਨ ਸ਼ਿਫਟਾਂ 'ਚ ਇੱਥੇ ਬੰਦੇ ਰੱਖੇ ਆ ਮੋਟਰ ਚਲਾਉਣ ਨੂੰ, ਤਿੰਨ ਬੰਦਿਆਂ ਨੂੰ ਤਨਖਾਹ ਦਿੰਦੇ ਆ। ਇੱਕ ਮੇਰਾ ਖਿਆਲ ਜਨਰੇਟਰ ਵੀ ਕਿਰਾਏ ਤੇ ਖੜਾ ਕੀਤਾ ਨਾਲ ਲਿਆ ਕੇ, ਵਿਚਾਲੇ ਪਿਆ ਨਾ, ਉਹਦੀਆਂ ਜਿਹੜੀਆਂ ਤਾਰਾਂ ਨੇ ਉਹ ਸੜਕ ਵਾਲੇ ਪਾਸੇ ਨੇ, ਲੰਘਦੇ ਦੇਖਿਓ, ਉਹਦੇ ਨਾਲ ਕੋਈ ਜਾਨਵਰ ਵੀ ਲੱਗ ਸਕਦਾ, ਕੋਈ ਬ- ਇਨਸਾਨ ਵੀ ਲੱਗ ਸਕਦਾ।
ਉਹਦੀ ਵੀ ਵੀਡੀਓ ਬਣਾ ਕੇ ਪਾ ਦੇ ਕਿਤੇ ਪ੍ਰਸ਼ਾਸਨ ਦੇ ਕੰਨੀ ਕੱਢ ਦਿਓ।
ਤੇ ਉਹ ਉਹ ਤੁਸੀਂ ਅ, ਆਪ ਦੇਖਿਓ ਮਾੜਾ ਜਿਹਾ, ਮੈਨੂੰ ਅ, ਮੈਂ ਦੱਸ ਕੇ ਆਇਆ ਕੱਲ੍ਹ ਵੀ ਵੀ ਉਹ ਜਿਹੜਾ ਜਨਰੇਟਰ ਆ ਉਹ ਕੀ ਚਿੱਟਾ ਹਾਥੀ ਆ ਜਿਹੜਾ ਉੱਥੇ ਖੜਾ ਕੀਤਾ? ਜਦੋਂ ਪਾਣੀ ਤੇ ਸਾਡਾ ਚੱਲਦਾ ਨਹੀਂ, ਮੋਟਰ ਤੁਸੀਂ ਚਲਾਉਂਦੇ ਨਹੀਂ, ਜਨਰੇਟਰ ਕਾਹਤੋਂ ਖੜਾ ਕੀਤਾ? ਉਹਦਾ ਵੀ ਤੁਹਾਨੂੰ ਕਿਰਾਇਆ ਤੁਸੀਂ ਪਾਉਂਦੇ ਹੋਵੋਗੇ ਕਾਗਜ਼ਾਂ ਦੇ ਵਿੱਚ, ਜੇ ਉਹ ਅੱਠ ਸੌ ਕਿਰਾਏ ਤੇ ਉਦੋਂ ਤੁਸੀਂ ਅੱਠ ਹਜ਼ਾਰ ਪਾਉਂਦੇ ਹੋਵੋਗੇ। ਇਹ ਖਾਣ ਦੇ ਜ਼ਰੀਏ ਬੰਦ ਕਰਕੇ ਤੁਸੀਂ ਗਰਾਊਂਡ ਦੇ ਉੱਤੇ ਆਓ, ਗਰਾਊਂਡ ਦੇ ਉੱਤੇ ਆ ਕੇ ਦੋ ਕੰਮ ਕਰੋ, ਇੱਕ ਤੇ ਭੱਟੀਆਂ ਵਾਲਾ ਟਰੀਟਮੈਂਟ ਪਲਾਂਟ ਚਲਾਓ, ਦੂਜਾ ਚਲਾਓ ਬਸਤੀ ਚੌਂਕ ਵਾਲੀ ਮੋਟਰ, ਤਾਂ ਸਾਡੇ ਲੋਕਾਂ ਨੂੰ ਰਾਹਤ ਮਿਲੂਗੀ। ਸਾਡੀਆਂ ਕਲੋਨੀਆਂ ਵਾਲਾ ਸੀਵਰੇਜ ਹੀ ਤਾਂ ਚੱਲਣਾ ਜੇ ਰਾਹੋਂ ਰੋਡ ਦਾ ਸੀਵਰੇਜ ਚੱਲੂ। ਦੂਜਾ, ਜਿੰਨੀਆਂ ਡੈਂਗਾਂ ਨੇ ਨਾਲ ਜਿਨ੍ਹਾਂ ਤੋਂ ਪੈਸੇ ਲੈ ਕੇ ਲੀਡਰ ਪਾਣੀ ਸਾਡੇ ਵਿੱਚ ਪਾਉਂਦੇ ਨੇ ਸਾਡੇ ਵਾਲੇ ਸੀਵਰੇਜ 'ਚ, ਇਹਨਾਂ ਨੂੰ ਬੰਦ ਕਰਾਓ, ਵਰਨਾ ਇਹ ਜਦੋਂ ਵੀ ਇੱਥੇ ਚਾਰ ਛਿੱਟਾਂ ਪੈ ਜਾਂਦੀਆਂ ਨੇ ਉਹ ਆਪਣਾ ਪਾਣੀ ਖੋਲ ਦਿੰਦੇ ਆ। ਫਿਰ ਤੁਸੀਂ ਲੰਘਦੇ ਦੇਖਿਓ।
ਕਾਨੂੰਨੀ ਕਨੈਕਸ਼ਨ ਹੈਗੇ ਨੇ ਵਿੱਚ ਤੁਹਾਨੂੰ ਲੱਗਦਾ?
ਗੈਰ ਕਾਨੂੰਨੀ ਕਨੈਕਸ਼ਨ ਤੇ ਪੂਰੇ ਧੜ ਧੜੱਲੇ ਨਾਲ ਚੱਲ ਰਹੇ ਆ ਜੀ ਜਿੰਨੀਆਂ ਡੈਂਗਾਂ ਦੇ।
ਇਹਦੀ ਵੀ ਪੋਲ ਖੋਲੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਮੈਂ ਕਿਹਾ ਜੀ ਅਸੀਂ ਕਈ ਵਾਰੀ ਖੋਲ ਚੁੱਕੇ ਹਾਂ, ਅਸੀਂ ਬੰਦ ਵੀ ਕਰ ਚੁੱਕੇ ਹਾਂ। ਪੰਚਾਇਤਾਂ ਵਾਲੇ ਸਰਪੰਚਾਂ ਨੇ ਲੜ ਕੇ ਉਹ ਮੋਟਰਾਂ ਬੰਦ ਵੀ ਕੀਤੀਆਂ, ਉਹਨਾਂ ਦੇ ਕਨੈਕਸ਼ਨ ਵੀ ਕੱਟੇ ਆ, ਪਰ ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਪੈਸਾ ਦੇ ਕੇ, ਕਿਤੇ ਨਾ ਕਿਤੇ ਸਾਡੇ ਜਿਹੜੇ ਮੋਹਰੇ ਵਾਲੇ ਲੀਡਰ ਉਹਨਾਂ ਨੂੰ ਪੈਸਾ ਦੇ ਕੇ ਉਹ ਫੇਰ ਪਾ ਲੈਂਦੇ ਨੇ। ਤੁਸੀਂ ਦੇਖੋ ਸੜਕ ਦੇ ਉੱਤੇ ਰੰਗ ਬਰੰਗਾ ਪਾਣੀ, ਹਰਾ, ਨੀਲਾ, ਲਾਲ, ਪੀਲਾ ਤੇ ਝੱਗ ਵਾਲਾ, ਇਹੋ ਜਿਹੇ ਪਾਣੀ ਜਦੋਂ ਵੀ ਉਹ ਕੈਮੀਕਲ ਵਾਲਾ ਪਾਣੀ ਫਿਰ ਆਉਂਦਾ, ਉਹਦੇ ਨਾਲ ਹੀ ਸਾਡੇ ਪੈਰ ਤੇ ਸਾਨੂੰ ਜਿਹੜੀ ਆ ਬਿਮਾਰੀਆਂ ਲੱਗਦੀਆਂ ਨੇ ਉਹਦੇ ਨਾਲ ਲੱਗਦੀਆਂ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਇਹ ਗਰੀਬ ਏਰੀਆ ਵਾ, ਇਹਦੇ ਵੱਲ ਧਿਆਨ ਦਿਓ, ਦੇਖੋ ਸਾਨੂੰ ਮਜਬੂਰ ਨਾ ਕਰੋ ਵੀ ਅਸੀਂ ਬਾਰ-ਬਾਰ ਬਾਰ-ਬਾਰ ਇੱਕੋ ਕੰਮ ਕਰੀਏ ਵੀ ਸੜਕਾਂ 'ਤੇ ਆ ਕੇ ਅੱਜ ਤੇ ਇੱਕ ਬਾਲਟੀ ਦੀ ਪਾਣੀ ਕਿਤੇ ਪ੍ਰਸ਼ਾਸਨ ਤੋਂ ਲੈਣੀ ਹੋਵੇ ਉਹਦੀ ਖਾਤਰ ਵੀ ਧਰਨਾ, ਹਰੇਕ ਕੰਮ ਦੀ ਖਾਤਰ ਧਰਨਾ। ਇਹ ਘੱਟੋ ਘੱਟ ਆਮ ਆਦਮੀ ਦੀ ਸਰਕਾਰ ਬਣੀ ਸੀ, ਆਮ ਆਦਮੀ ਵਾਲੇ ਕੰਮ ਬਣੋ। ਸੋਲਾਂ ਸੋਲਾਂ ਲੱਖ ਦੇ ਤੁਸੀਂ ਲਾ ਕੇ ਬੁਲਟ ਪ੍ਰੂਫ ਸੀਸੇ, ਜਿਹੜਾ ਕਿ ਭੈਣ ਚੋ ਪਿਛਲੇ ਅੱਸੀਆਂ ਸਾਲਾਂ 'ਚ ਕੰਮ ਨਹੀਂ ਹੋਇਆ, ਉਹ ਤੁਸੀਂ ਹੁਣ ਭਾਸ਼ਣ ਦੇਣੇ ਸ਼ੁਰੂ ਕਰਤੇ। ਤੁਸੀਂ ਤੇ ਆਮ ਆਦਮੀ ਵਾਲੇ ਸੀ, ਤੁਸੀਂ ਆਮ ਆਦਮੀ ਵਾਲੇ ਕੰਮ ਕਰੋ, ਲੋਕਾਂ ਦਾ ਪੈਸਾ ਬਰਬਾਦ ਨਾ ਕਰੋ। ਸਾਡਾ ਟੈਕਸ ਨਾਲ ਦਿੱਤਾ ਹੋਇਆ ਪੈਸਾ ਤੁਸੀਂ ਉਹ 'ਤੇ ਐਸ਼ ਕਰਨ ਦੀ ਬਜਾਏ ਉਹਨੂੰ ਪੰਜਾਬ 'ਤੇ ਖਰਚੋ, ਪੰਜਾਬ ਨੂੰ ਬਚਾਓ।
ਧੰਨਵਾਦ ਆ ਸਾਰਿਆਂ ਦਾ।
ਧੰਨਵਾਦ ਸਰਪੰਚ ਸਾਹਿਬ ਸਮਾਂ ਦੇਣ ਲਈ।
ਧੰਨਵਾਦ।
ਇਹ ਸਨ ਜੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਅ, ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ, ਜਿਨ੍ਹਾਂ ਨੇ ਕਿ ਰਾਹੋਂ ਰੋਡ ਵਾਲੇ ਮੁੱਦੇ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ, ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਲੱਗਦਾ ਦਰਸ਼ਕਾਂ ਨੂੰ, ਜਿਨ੍ਹਾਂ ਨੂੰ ਨਹੀਂ ਸੀ ਪਤਾ ਰਾਹੋਂ ਰੋਡ ਦਾ ਮੁੱਦਾ ਕੀ ਸੀਗਾ, ਸਾਰੀਆਂ ਗੱਲਾਂ ਸਮਝ ਆ ਗਈਆਂ ਹੋਣਗੀਆਂ, ਕਿਉਂਕਿ ਸੜਕ ਤੇ ਪਹਿਲਾਂ ਬਣਾਉਣ ਦੀ ਖਾਤਰ ਇਹਨਾਂ ਨੇ ਜੰਗ ਲੜੀ ਤੇ ਫਿਰ ਕਿਤੇ ਨਾ ਕਿਤੇ ਸਰਕਾਰਾਂ ਦੀ ਅਣਦੇਖੀ ਰਹੀ ਆ ਕਿ ਜਿਹੜਾ ਪਾਣੀ ਖੜਦਾ ਰਿਹਾ ਸੜਕਾਂ ਦੇ ਉੱਤੇ ਸੀਵਰੇਜ ਕਰਕੇ, ਔਰ ਵੱਡੀਆਂ ਚੀਜ਼ਾਂ ਕਿ ਜਦੋਂ ਬਾਰਿਸ਼ ਦਾ ਮੀਂਹ ਅ, ਪਾਣੀ ਆਉਂਦਾ ਆ ਤੇ ਗਲੀਆਂ ਦਾ ਸੀਵਰੇਜ ਜਾਂਦਾ ਤਾਂ ਡੈਂਗਾਂ ਵਾਲੇ ਪਾਣੀ ਆਪਣੇ ਵਿੱਚ ਛੱਡ ਦਿੰਦੇ ਆ, ਤੇ ਵੱਡੇ ਪਲਾਂਟ ਜਿਨ੍ਹਾਂ ਦੀ ਭੱਟੀਆਂ ਦੀ ਤੇ ਹੋਰ ਪਲਾਂਟਾਂ ਦੀ ਗੱਲ ਕਰਦੇ ਆ, ਜਿਹੜੀਆਂ ਮੋਟਰਾਂ ਲੱਗੀਆਂ ਉਹ ਲਗਾਤਾਰ ਬੰਦ ਰਹਿੰਦੀਆਂ ਨੇ। ਦੇਖਦੇ ਹਾਂ, ਦੋ ਦਿਨ ਦਾ ਸਮਾਂ ਦਿੱਤਾ, ਦੋ ਦਿਨਾਂ ਬਾਅਦ ਪ੍ਰਸ਼ਾਸਨ ਇਹਨਾਂ ਦਾ ਕੀ ਹੱਲ ਕਰਦਾ ਵਾ, ਇਹਨਾਂ ਦੀ ਗੱਲਾਂ ਦੇ ਉੱਤੇ ਕਿੰਨਾ ਕੁ ਸਰਕਾਰ ਗੌਰ ਕਰਦੀ ਆ। ਔਰ ਦੋ ਦਿਨ ਦੀ ਜਿੱਦਾਂ ਇਹਨਾਂ ਨੇ ਸਮਾਂ ਦਿੱਤਾ ਕਿ ਅਗਰ ਨਹੀਂ ਹੱਲ ਹੋਏਗਾ ਤਾਂ ਸੜਕਾਂ ਜਾਮ ਕਰਨ ਲਈ ਫੇਰ ਮਜਬੂਰ ਹੋਣਾ ਪਏਗਾ। ਦੇਖਦੇ ਹਾਂ ਪ੍ਰਸ਼ਾਸਨ ਕਿੱਦਾਂ ਇਹਨਾਂ ਦੀਆਂ ਗੱਲਾਂ ਤੋਂ ਸੁਣਦਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਹੋਂ ਰੋਡ ਦੀ ਕੀ ਆਊਟਪੁੱਟ ਨਿਕਲਦੀ ਆ, ਉਹਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੁਧਿਆਣੇ ਤੋਂ ਅਰਵਿੰਦਰ ਜੋਤੀ, ਧੰਨਵਾਦ।